ਜੀ ਜੀ
ਕੋਈ ਕਮਜ਼ੋਰੀ ਹੈ ਜਿਹਦੇ ਕਰਕੇ ਤੁਸੀਂ ਹਾਸ਼ੀਏ ਤੇ ਚਲੇ ਗਏ ਹੋ? ਤੁਹਾਡੇ ਨਾਲ ਹੀ ਸੁੱਚਾ ਸਿੰਘ ਲੰਗਾਹ 8 ਸਾਲ ਦੇ ਬਾਅਦ ਆਏ ਨੇ ਔਰ ਆਉਂਦਿਆਂ ਹੀ ਦਹਾੜ ਤੁਸੀਂ ਦੇਖ ਲਈ ਉਹਨਾਂ ਦੀ।
ਵੱਡੇ ਦੁਸ਼ਮਣ ਨੂੰ ਮਾਰਨ ਵਾਸਤੇ ਛੋਟੇ ਦੁਸ਼ਮਣ ਦੀ ਮਦਦ ਕੀਤੀ ਜਾ ਸਕਦੀ ਹੈ।
ਵੀ ਉਹਨੂੰ ਕਿੱਦਾਂ ਬੰਦਾ ਸੁੱਚਾ ਕਰ ਲੂਗਾ ਯਾਰ? ਸਾਨੂੰ ਇਹ ਕੋਈ ਜਾਣ ਬੁੱਝ ਕੇ ਸਾਡੇ ਤੇ ਥੋੜਾ ਕਿੱਥੋਂ ਪੈ ਜਾਣਾ। ਔਰ ਮੈਂ ਨਿਗਾਹ ਨਿਗਾਹ ਹੋ ਜਾ, ਮੈਂ ਜੋ ਆਪਣੀਆਂ ਅੱਖਾਂ ਨਾਲ ਸੀਨ ਵੇਖ ਲਿਆ, ਇਸ ਵਿਅਕਤੀ ਨੂੰ ਕਦੀ ਬਰਦਾਸ਼ਤ ਨਹੀਂ ਕਰ ਸਕਦਾ। ਇਸ ਵੇਲੇ ਪਾਰਟੀ ਤੇ ਸੰਕਟ ਆ, ਓਨਾ ਚਿਰ ਮੈਂ ਕੋਈ ਗੱਲ ਨਹੀਂ ਕਰ ਸਕਦਾ। ਜਿੱਦਣ ਉਹਦਾ ਸੰਕਟ ਮੁੱਕੂ ਜਾ ਕੇ ਗੱਲ ਕਰਾਂਗਾ, ਨਹੀਂ ਤੇ ਮੈਨੂੰ ਕੋਈ ਲੋੜ ਨਹੀਂ ਅਜਿਹੇ ਵਿਅਕਤੀ ਨਾਲ ਚੱਲਣ ਦੀ। ਮੈਂ ਪਾਰਟੀ ਚੋਂ ਛੱਡ ਕੇ ਆਪਣਾ ਰਸਤਾ ਅਖਤਿਆਰ ਕਰ ਲਾਂਗਾ। ਇੱਕ ਪਾਰਟੀ ਨੇ ਬਹੁਤ ਵੱਡੀ ਜਿਹੜੀ ਆ ਉਹ ਗਲਤੀ ਕੀਤੀ ਆ ਵੀ ਅਜਿਹੇ ਵਿਅਕਤੀ ਨੂੰ ਦੁਬਾਰਾ ਐਕਟਿਵ ਕਰਨਾ ਪਾਰਟੀ ਦੇ ਵਿੱਚ, ਜਿਹਦਾ ਮੈਂ ਆਪਣੇ ਮੂੰਹ ਤੋਂ ਨਾਂ ਲੈਣਾ ਹੀ ਚੰਗਾ ਨਹੀਂ ਸਮਝਦਾ, ਕਿਉਂਕਿ ਉਸ ਦੀ ਜਿਹੜੀ ਵੀਡੀਓ ਆ ਹਰ ਲੋਕਾਂ ਨੇ, ਹਰ ਘਰ ਨੇ ਵੇਖੀ ਆ। ਪਹਿਲੀ ਗੱਲ ਤਾਂ ਮੈਨੂੰ ਦੱਸੇ ਵੀ ਉਹਦੇ ਕਿਹੜੇ ਬਜ਼ੁਰਗ ਨੇ ਕੁਰਬਾਨੀ ਕੀਤੀ। 12 ਤੋਂ ਬਾਅਦ ਅੱਜ ਦੇ ਦਿਨ ਤੱਕ ਨਾ ਉਹ ਜਿੱਤਿਆ, ਨਾ ਉਹਨੇ ਮੈਂਬਰ ਪੰਚਾਇਤ ਬਣਨਾ, ਨਾ ਕਦੀ ਉਹ ਜ਼ਿੰਦਗੀ 'ਚ ਕੋਈ ਬਣ ਸਕਦਾ।
ਇਹ ਲੰਗਾਹ ਜਿਹੜਾ ਹੈ ਡਾਕਟਰ ਵਹਿਮਾਂ ਦਾ, ਇਹ ਵਹਿਮ ਕੱਢਦਾ ਲੋਕਾਂ ਦੇ। ਜਿਹੜਾ ਵਹਿਮ ਪਾਲ ਕੇ ਤੁਸੀਂ ਬੈਠੇ ਹੋ, ਮੈਨੂੰ ਲੱਗਦਾ ਤੁਹਾਡਾ ਵੀ ਵਹਿਮ ਕੱਢਣਾ ਪੈਣਾ।
ਸਾਡੀ ਸਾਂਝ ਇੰਨੀ ਏ, ਅਸੀਂ ਵੱਡਾ ਦੁਸ਼ਮਣ ਮਾਰਨਾ ਤੇ ਛੋਟੇ ਦੀ ਪਿੱਠ ਤੇ ਹੱਥ ਰੱਖਾਂਗੇ, ਪਰ ਲੜੇ ਹੋ।
ਉਹਨਾਂ ਦਾ ਜਲਵਾ ਤਾਂ ਕਿਸੇ ਹਲਕਾ ਇੰਚਾਰਜ ਤੋਂ ਘੱਟ ਨਹੀਂ ਲੱਗਦਾ, ਉਹ ਤਾਂ ਵੱਡੇ ਆਗੂ ਵਾਂਗੂ ਆਣ ਕੇ ਦਹਾੜੇ ਨੇ।
ਜੀ ਦੇਖੋ, ਜੇਕਰ ਅਜਿਹਾ ਵਿਅਕਤੀ ਸਾਡੇ ਤੇ ਕੋਈ ਗਲਤ ਥੋਪਦੀ ਹੈ, ਮੈਂ ਪਹਿਲੇ ਦਿਨ ਕਿਹਾ ਸਭ ਤੋਂ ਪਹਿਲਾਂ ਮੈਂ ਪਾਰਟੀ ਚੋਂ ਰਿਜ਼ਾਈਨ ਦੇ ਕੇ ਜਿਹੜਾ ਵਾ ਉਹ ਆਪਣਾ ਰਸਤਾ ਜਿਹੜਾ ਅਖਤਿਆਰ ਕਰਾਂਗਾ। ਪਾਰਟੀ ਦੇਸ਼ ਦੇ ਫਲਾਣੇ ਵਿਅਕਤੀ ਦੀ ਮਦਦ ਕਰਨੀ ਹੈ, ਸ਼ਰੇਆਮ ਦੱਸ ਦਿਆਂਗੇ ਵੀ ਸਾਡੀ ਵੋਟ ਕਿੱਥੇ ਆ, ਔਰ ਉਹ ਵਿਅਕਤੀ ਜਿੱਤਦਾ ਨਹੀਂ ਜਿੱਤਦਾ ਉਹਦਾ ਸਾਡੇ ਤੇ ਜਿਹੜਾ ਵਾ ਸਾਰੀ ਗੱਲ ਰਹੇਗੀ।
ਖੁਸ਼ਹਾਲਪੁਰ ਜੀ, ਅੱਜ ਨਹੀਂ ਤਾਂ ਕੱਲ ਤੁਹਾਨੂੰ ਉਹਨਾਂ ਦਾ ਨਾਮ ਵੀ ਲੈਣਾ ਪੈਣਾ ਤੇ ਤੁਹਾਨੂੰ ਉਹਨਾਂ ਦੇ ਨਾਅਰੇ ਵੀ ਮਾਰਨੇ ਪੈਣੇ।
ਅਸੀਂ ਜਿਹਦੇ ਨਾਲ ਕਰਾਂਗੇ, ਜਿਹਦੀ ਮਦਦ ਕਰਾਂਗੇ, ਪੂਰੀ ਦਿਲੋਂ ਕਰਾਂਗੇ, ਇਮਾਨਦਾਰੀ ਨਾਲ ਕਰਾਂਗੇ, ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਾਂਗੇ।
ਮੈਨੂੰ ਉਦੋਂ ਵੀ ਇਹਦੀਆਂ ਸਾਰੀਆਂ ਕਰਤੂਤਾਂ ਦਾ ਪਤਾ ਸੀ ਔਰ ਉਹ ਮੇਰੀ ਗੱਲ ਮੰਨਦੇ ਨਹੀਂ ਸੀ। ਮੈਂ ਕਿਹਾ ਸੀ ਜੇ ਵਿਅਕਤੀ ਆਇਆ, ਮੈਂ ਆਪਣੇ ਪਿਓ ਦਾ ਪੁੱਤ ਨਹੀਂ, ਮੈਂ ਡੱਬਾ ਧਰਾਂਗਾ। ਵੀ ਇਹ ਵਿਅਕਤੀ ਕਈ ਵਾਰੀ ਕਈਆਂ ਪਰਿਵਾਰਾਂ ਦੇ ਸਗਨਾਂ ਤੇ ਚਲ ਗਿਆ, ਔਰ ਉਹ ਲੜਕੀਆਂ ਦੇ ਜਦੋਂ ਬਾਪ ਨੇ ਕਿਹਾ ਵੀ ਇਹ ਫਲਾਣਾ ਲੜਕਾ ਇਹਨੂੰ ਸਗਨ ਲਾਉਣਾ, ਉਹ ਲੋਕ ਉੱਠ ਕੇ ਉੱਥੋਂ ਚਲੇ ਗਏ। ਇਹਦੇ ਸਬੂਤ ਨੇ ਯਾਰ।
ਤੁਸੀਂ ਸੁੱਚਾ ਸਿੰਘ ਲੰਗਾਹ ਦਾ ਵਿਰੋਧ ਕਰ ਰਹੇ ਹੋ ਕਿ ਜਾਂ ਫਿਰ ਤੁਸੀਂ ਸੁੱਖੀ ਰੰਧਾਵੇ ਦੀ ਸਪੋਰਟ ਕਰ ਰਹੇ ਹੋ?
ਜੀ ਵੇਖੋ, ਨਾ ਮੈਂ ਸੁਖਜਿੰਦਰ ਰੰਧਾਵਾ ਦੇ ਹੱਕ 'ਚ ਆਪਣੀ ਜ਼ਿੰਦਗੀ 'ਚ ਅੱਜ ਤੱਕ ਕਦੀ ਨਿੱਤਰਿਆ। ਕੱਲ ਨੂੰ ਰਵੀਕਰਨ ਕਹਿੰਦਾ ਵੀ ਮੈਂ ਉਦੋਂ ਤੁਸੀਂ ਮੇਰੀ ਮਦਦ ਕੀਤੀ, ਹੁਣ ਕਰ ਦਿਓ। ਅੱਜ ਅਸੀਂ ਕਿੱਦਾਂ ਬੀਜੇਪੀ ਦੀ ਮਦਦ ਕਰ ਸਕਦੇ?
ਕਿ ਤੁਹਾਡੇ ਦੋਨਾਂ ਹੱਥਾਂ 'ਚ ਲੱਡੂ ਸੀ ਤੇ ਜਦੋਂ ਤੁਹਾਡੇ ਹੱਥ 'ਚ ਕੋਈ ਲੱਡੂ ਖੋਲੇਗਾ ਤਾਂ ਫਿਰ ਬਈ ਗੁੱਸਾ ਤੇ ਲੱਗਦਾ ਹੈ, ਤਕਲੀਫ ਤਾਂ ਹੁੰਦੀ ਹੈ। ਜਦੋਂ ਉਧਰੋਂ ਆ ਕੇ ਸੁੱਚਾ ਸਿੰਘ ਲੰਗਾਹ ਤੁਹਾਡੀ ਜ਼ਿੰਮੇਵਾਰੀ ਯਾਨੀ ਕਿ ਤੁਹਾਡੀ ਕੁਰਸੀ ਤੁਹਾਡੇ ਥੱਲਿਓਂ ਜਦੋਂ ਉਹਨੇ ਖੋਹ ਲਈ ਤਾਂ ਗੁੱਸਾ ਤਾਂ ਸੁਭਾਵਿਕ ਹੈ ਜੀ, ਆਣਾ ਹੀ ਸੀ।
ਇਸ ਮਿੱਟੀ ਨਾਲ ਮੇਰਾ ਮੋਹ ਆ, ਔਰ ਇਹ ਧੀਆਂ ਭੈਣਾਂ 'ਚ ਕਿੱਦਾਂ ਗੰਦੇ ਵਿਅਕਤੀ ਨੂੰ ਅਸੀਂ ਇੱਥੇ ਬਰਦਾਸ਼ਤ ਕਰਾਂਗੇ?
ਜੀ।
ਪਹਿਲਾਂ ਤੁਸੀਂ ਮੈਨੂੰ ਹਾਂ
ਕੁਲਦੀਪ ਸਿੰਘ ਧਾਲੀਵਾਲ ਵੀ ਤੁਹਾਨੂੰ ਮਿਲ ਚੁੱਕੇ ਨੇ, ਗੇੜਾ ਮਾਰ ਚੁੱਕੇ ਨੇ। ਕਹਿੰਦੇ ਨੇ ਕਈ ਵਾਰੀ ਕਿਤੇ ਪੁਰਾਣੀ ਮਸ਼ੂਕ ਮਿਲ ਜਾਵੇ ਨਾ ਤੇ ਬੰਦੇ ਦੇ ਅੰਦਰ ਨਾ ਪਿਆਰ ਜਿਹਾ ਜਿਹੜਾ ਜਾਗ ਜਾਂਦਾ।
ਬਿਲਕੁਲ ਬਿਲਕੁਲ ਕਰੋ ਸਰਦਾਰ ਕੁਲਦੀਪ ਸਿੰਘ। ਹਾਂ, ਧਾਲੀਵਾਲ ਸਾਹਿਬ ਨਾਲ ਮੇਰੇ ਭਰਾਵਾਂ ਵਰਗੇ ਸੰਬੰਧ ਨੇ, ਮੈਂ ਇਹਦੇ ਤੋਂ ਮੁੱਕਰਦਾ ਨਹੀਂ।
ਹੁਣ ਭਰਾ ਭਰਾ ਦੇ ਆਖੇ ਲੱਗੋ, ਵੱਡੇ ਭਰਾ ਤੁਸੀਂ ਕਿਹਾ ਵੀ ਭਰਾਵਾਂ ਵਰਗਾ ਸੰਬੰਧ ਹੈ।
ਦੇਖੋ ਮੇਰੀ ਨਹੀਂ, ਸਾਡੀ ਪਾਰਟੀ ਦਾ ਕੋਈ ਆਦੇਸ਼ ਨਹੀਂ ਆਇਆ, ਅਸੀਂ ਨਿਊਟਰਲ ਹੈ। ਤੁਸੀਂ ਜਿਹਨੂੰ ਜਾ ਕੇ ਜੋ ਵੋਟਾਂ ਕਹਿਣੀਆਂ ਕਹਿ ਸਕਦੇ ਹੋ, ਕਹਿ ਲਓ। ਜੇ ਸਾਡੀ ਪਾਰਟੀ ਦਾ ਕੋਈ ਆਦੇਸ਼ ਆਇਆ ਤੇ ਫਿਰ ਅਸੀਂ ਉਸ ਹਿਸਾਬ ਨਾਲ ਕੰਮ ਕਰਾਂਗੇ। ਅੱਜ ਵੀ ਸੁਣੋ, ਜੇ ਆਦੇਸ਼ ਨਹੀਂ ਆਉਂਦਾ ਤੇ ਫਿਰ ਉਹਨਾਂ ਦੀ ਮਦਦ ਕੋਈ ਕਰਦਾ, ਧਾਲੀਵਾਲ ਹੋਣਾਂ ਕਰਦੇ, ਸਾਨੂੰ ਕੀ ਇਤਰਾਜ਼ ਹੈ
ਖੁਸ਼ਹਾਲਪੁਰ ਯਾਨੀ ਕਿ ਆਮ ਆਦਮੀ ਪਾਰਟੀ ਵੱਲ ਜਿਹੜੇ ਤੁਹਾਡੇ ਸਪੋਰਟਰ ਨੇ ਉਹ ਕੁਝ ਨਾ ਕੁਝ ਜੁੜਦੇ ਜਾ ਰਹੇ ਨੇ, ਇਹ 'ਚ ਕੀ ਸੱਚਾਈ?
ਜੀ? ਬਿਲਕੁਲ ਠੀਕ, ਬਿਲਕੁਲ ਠੀਕ, ਤੁਹਾਡੀ ਗੱਲ ਰਾਈਟ ਹੈ ਵੀ ਉਹ ਜੁੜਦੇ ਜਾ ਰਹੇ। ਜਿਹਦੀ ਮਦਦ ਕਰਾਂਗੇ ਡੰਕੇ ਦੀ ਚੋਟ ਤੇ ਕਰਾਂਗੇ, ਜੇ ਮੈਨੂੰ ਪਾਰਟੀ ਨੇ ਇਜਾਜ਼ਤ ਦੇ ਦਿੱਤੀ।
ਪਰ ਸੁੱਚਾ ਸਿੰਘ ਲੰਗਾਹ ਵੀ ਕਹਿ ਰਹੇ ਨੇ ਕਿ ਸਾਡੀ ਦੁਸ਼ਮਣ ਜਮਾਤ ਨੰਬਰ 1 ਹੈ ਕਾਂਗਰਸ ਪਾਰਟੀ। ਉਹ ਕਹਿੰਦੇ ਵੱਡੇ ਦੁਸ਼ਮਣ ਨੂੰ ਢਾਉਣ ਦੇ ਲਈ ਨਿੱਕੇ ਦੁਸ਼ਮਣ ਦੀ ਅਸੀਂ ਮਦਦ ਜ਼ਰੂਰ ਕਰਾਂਗੇ।
ਉਹ ਕਹਿੰਦਾ ਵੀ ਮੈਂ ਉਹਨਾਂ ਦੀ ਮਦਦ ਕਰਨੀ ਆ, ਉਹ ਤਰੀਕਾਂ ਗਾਂਹ ਕਾਹਦੇ ਲਈ ਪਾਉਂਦਾ ਜੀ? ਉਹ ਤੇ ਲੱਭਦਾ ਵਾ ਵੀ ਮੈਨੂੰ ਪੈਸੇ ਮਿਲ ਜਾਣ। ਇਹਨੇ ਪਿਛਲੀ ਵਾਰੀ ਵੀ ਰਵੀ ਕਰਨ ਦੀ ਇਲੈਕਸ਼ਨ 'ਚ ਪੈਸੇ ਲੈ ਲਏ, ਹੁਣ ਵੀ ਉਹ ਪੈਸੇ ਲੱਭਦਾ। ਇਹਨੇ ਜਿਹਦੀ ਮਦਦ ਕੀਤੀ ਇਹਨੂੰ ਵੀ ਪਤਾ। ਜੇ ਇੰਨਾ ਵੀ ਉਹ ਕਹਿ ਦੇਣਗੇ ਵੀ ਆਪਣੀ ਮਰਜ਼ੀ ਕਰ ਲਓ ਇਸ ਇਲੈਕਸ਼ਨ 'ਚ, ਡਟ ਕੇ ਖਲੋ ਕੇ ਮਰਜ਼ੀ ਕਰਾਂਗੇ। ਔਰ ਜੇ ਉਹ ਕਹਿਣਗੇ ਵੀ ਨਹੀਂ ਆਰਾਮ ਨਾਲ ਘਰ ਬੈਠੇ ਰਹੋ, ਬੈਠੇ ਰਹਾਂਗੇ ਫਿਰ ਜਿੱਥੇ ਵਰਕਰ ਜਿਹੜਾ ਜਿਹੜਾ ਜਿਹਦੀ ਮਦਦ ਕਰਦਾ ਜਿਹੜਾ।
ਖੁਸ਼ਹਾਲਪੁਰ ਜੀ, ਵੱਡਾ ਦੁਸ਼ਮਣ ਕਿਹਨੂੰ ਮੰਨਦੇ ਨੇ ਤਾਂ ਨਿੱਕਾ ਕਿਹਨੂੰ ਮੰਨਦੇ ਨੇ? ਬਸ ਇਹਨਾਂ ਦੱਸ ਦਿਓ, ਇੱਕ ਨੰਬਰ ਤੇ ਕੌਣ ਆ, ਦੋ ਤੇ ਕੌਣ ਆ?
ਸਰ, ਇਹ ਰਾਜਨੀਤੀ ਹੁੰਦੀ ਹੈ। ਰਾਜਨੀਤੀ 'ਚ ਕੋਈ ਕਿਸੇ ਦਾ ਦੁਸ਼ਮਣ ਨਹੀਂ, ਕੋਈ ਕਿਸੇ ਦਾ ਸੱਜਣ ਨਹੀਂ।
ਸੁਖਜਿੰਦਰ ਸਿੰਘ ਰੰਧਾਵਾ ਨੇ 2027 ਦੇ ਲਈ ਇੱਕ ਦਾਅਵਾ ਪੇਸ਼ ਕਰ ਦਿੱਤਾ। ਉਹ ਕਹਿੰਦੇ ਨੇ ਕਿ 2027 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਦਾਅਵੇਦਾਰੀ ਹੈ।
ਯਾਰ ਅਸੀਂ ਤਾਂ ਜਿੱਤੇ ਆ, ਸਾਨੂੰ ਇਹ ਲਾਲ ਫੋਨ ਨਾ ਮਾਰੇ, ਇਹਦੀ ਜਿਹੜੀ 1000 1200 ਵੋਟ ਆ ਉਹ ਨਾ ਜਾਏ, ਅਸੀਂ ਜਿੱਤ ਗਏ ਹਾਂ। ਅਸੀਂ ਥੋੜਾ ਮੁਕਾਬਲਾ ਦਿੱਤਾ। ਉਹ ਸੁਖਜਿੰਦਰ ਸਿੰਘ ਰੰਧਾਵਾ ਸੀ ਜਿਹਦੇ ਉਲਟ ਆਪਾਂ ਡਟ ਕੇ ਉਹਦੀ ਜਿਹੜੀ ਆ ਵਿਰੋਧਤਾ ਕੀਤੀ। ਮੈਂ ਇੰਨੇ ਕੁ ਜੋਗਾ ਹੈਗਾ ਹਲਕੇ ਦੇ ਵਿੱਚ ਵੀ ਮੈਂ ਜਿੱਤ ਹਾਰ ਦਾ ਰਿਜ਼ਲਟ ਜ਼ਰੂਰ ਕੱਢ ਦਿਆਂ।
ਸਵਾਗਤ, ਮੈਂ ਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਹਲਕਾ ਡੇਰਾ ਬਾਬਾ ਨਾਨਕ ਦੀ ਹੀ ਧਰਤੀ ਦੇ ਉੱਤੇ ਇੱਕ ਐਸੀ ਸ਼ਖਸੀਅਤ ਹੈ ਜਿਨ੍ਹਾਂ ਦਾ ਨਾਮ ਹੈ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ। ਪਿਛੋਕੜ ਟਕਸਾਲੀ ਅਕਾਲੀ ਪਰਿਵਾਰ ਤੋਂ ਨੇ। ਉਹਨਾਂ ਦੇ ਤਾਇਆ ਜੀ ਜੋਧ ਸਿੰਘ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਐਮਐਲਏ ਵੀ ਰਹੇ ਨੇ। ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਲੇਬਰ ਫੈਡ ਪੰਜਾਬ ਦੇ ਸਾਬਕਾ ਚੇਅਰਮੈਨ ਵੀ ਰਹਿ ਚੁੱਕੇ ਨੇ। ਹਲਕਾ ਡੇਰਾ ਬਾਬਾ ਨਾਨਕ ਤੋਂ 2017 ਚ ਆਮ ਆਦਮੀ ਪਾਰਟੀ ਵੱਲੋਂ ਚੋਣ ਵੀ ਲੜ ਚੁੱਕੇ ਨੇ। ਫਿਰ ਘਰ ਵਾਪਸੀ ਕਰਦੇ ਹੋਏ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ। ਬਹੁਤ ਬਹੁਤ ਸਵਾਗਤ ਹੈ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਜੀ ਤੁਹਾਡਾ।
ਰਿਸ਼ਪਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਔਰ NRI today channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੇਰਾ ਬਾਬਾ ਨਾਨਕ ਦੀ ਜਿਹੜੀ ਸਿਆਸਤ ਹੈ ਬੜੀ ਸੁਰਖੀਆਂ 'ਚ ਹੈ। ਬੇਸ਼ੱਕ ਪੰਜਾਬ ਦੇ ਵਿੱਚ 4 ਜਿਮਨੀ ਚੋਣਾਂ ਨੇ, ਪਰ ਸਾਰਿਆਂ ਦੀ ਨਜ਼ਰ ਤੇ ਸਾਰਿਆਂ ਦੀ ਜ਼ੁਬਾਨ ਤੇ ਹਲਕਾ ਡੇਰਾ ਬਾਬਾ ਨਾਨਕ ਹੈ। ਸੁੱਚਾ ਸਿੰਘ ਲੰਗਾਹ, ਸੋ ਉਹਨਾਂ ਨੇ ਪਿਛਲੇ ਦਿਨੀ ਕਹਿ ਦਿੱਤਾ ਹੈ ਕਿ ਅਗਰ ਅਸੀਂ ਵੱਡਾ ਦੁਸ਼ਮਣ ਮਾਰਨਾ ਤੇ ਛੋਟੇ ਦੁਸ਼ਮਣ ਦਾ ਸਾਥ ਦੇਣਾ ਪਏਗਾ। ਹੁਣ ਇੱਕ ਨਜ਼ਰੀਆ ਗੁਰਪ੍ਰਤਾਪ ਸਿੰਘ ਦਾ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਤੁਸੀਂ ਹੱਥ ਅਜਮਾਏ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਦਾ ਹੀ ਜਲਵਾ ਦੇਖਿਆ ਹੋਇਆ, ਸਿਆਸਤ ਦੀ ਤੁਹਾਨੂੰ ਗੁੜਤੀ ਹੈ, ਕੀ ਕਹਿੰਦੇ ਨੇ ਖੁਸ਼ਹਾਲਪੁਰ ਜੀ?
ਦੇਖੋ, ਇਹ ਤਾਂ ਹੁਣ ਅੱਜ ਤਰੀਕ 8 ਹੋ ਗਈ ਹੈ ਜੀ।
ਤਕਰੀਬਨ ਇਹ ਅੱਜ ਤੋਂ 5 ਕੁ ਦਿਨ ਬਾਅਦ ਹਾਲਾਤ ਜਿਹੜੇ ਉਹ ਸਾਹਮਣੇ ਆਉਣਗੇ, ਕਿਉਂਕਿ ਸਾਡੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਦੀਆਂ ਜਿਹੜੀਆਂ ਚਾਰੇ ਜਿਮਨੀ ਚੋਣਾਂ ਨੇ ਉਹਦਾ ਬਾਈਕਾਟ ਕੀਤਾ ਗਿਆ। ਔਰ ਤੁਸੀਂ ਇਹੋ ਹੀ ਗੱਲ ਮੈਨੂੰ ਕਈ ਚੈਨਲ ਵੀ ਪੁੱਛਦੇ ਨੇ, ਕਈ ਵੀਰ ਮੇਰੇ ਪੱਤਰਕਾਰ ਪੁੱਛਦੇ ਨੇ ਕਿ ਤੁਸੀਂ ਕੋਈ ਐਕਟੀਵਿਟੀ ਜਿਹੜੀ ਆ ਉਹ ਨਹੀਂ ਕਰ ਰਹੇ। ਉਹ ਇਸ ਕਾਰਨ ਹੀ ਅਸੀਂ ਨਹੀਂ ਕਰ ਰਹੇ ਕਿਉਂਕਿ ਸਾਡੀ ਪਾਰਟੀ ਜਿਹੜੀ ਆ ਉਹਦਾ ਬਾਈਕਾਟ ਆ, ਇਸ ਕਰਕੇ ਅਸੀਂ ਕੋਈ ਐਕਟੀਵਿਟੀ ਨਹੀਂ ਕਰ ਰਹੇ। ਵਰਕਰ ਜਿਹੜੇ ਨੇ ਉਹ ਆਪਣੇ ਤੌਰ ਤੇ ਜੇ ਕਿਸੇ ਨਾਲ ਸੰਬੰਧ ਕਰਦੇ ਨੇ ਤਾਂ ਉਹ ਕਰ ਰਹੇ ਨੇ। ਇਹ ਸਾਰਾ ਸਾਡਾ ਵਾ। ਔਰ
gurpartapsinghkhushalpur, ਇਹ ਵੱਡਾ ਨਾਮ ਹੈ ਸਿਆਸਤ ਦੇ ਵਿੱਚ। ਕੋਈ ਕਮਜ਼ੋਰੀ ਹੈ ਜਿਹਦੇ ਕਰਕੇ ਤੁਸੀਂ ਹਾਸ਼ੀਏ ਤੇ ਚਲੇ ਗਏ ਹੋ?
ਜੀ ਜੀ
ਤੁਹਾਡੇ ਨਾਲ ਹੀ ਸੁੱਚਾ ਸਿੰਘ ਲੰਗਾਹ 8 ਸਾਲ ਦੇ ਬਾਅਦ ਆਏ ਨੇ ਔਰ ਆਉਂਦਿਆਂ ਹੀ ਦਹਾੜ ਤੁਸੀਂ ਦੇਖ ਲਈ ਉਹਨਾਂ ਦੀ।
ਦੇਖੋ, ਪਹਿਲੀ ਗੱਲ ਤੇ ਆ, ਮੈਂ ਘੜੀ ਮੁੜੀ ਤੁਸੀਂ ਮੈਨੂੰ ਉਸ ਗੱਲ ਤੇ ਲਿਆਉਂਦੇ ਹੋ, ਮੈਂ ਆਉਣਾ ਨਹੀਂ ਚਾਹੁੰਦਾ, ਪਰ ਮੈਂ ਇੱਕ ਗੱਲ ਸਮਝਦਾ ਵੀ ਇੱਕ ਪਾਰਟੀ ਨੇ ਬਹੁਤ ਵੱਡੀ ਜਿਹੜੀ ਆ ਉਹ ਗਲਤੀ ਕੀਤੀ ਆ ਵੀ ਅਜਿਹੇ ਵਿਅਕਤੀ ਨੂੰ ਦੁਬਾਰਾ ਐਕਟਿਵ ਕਰਨਾ ਪਾਰਟੀ ਦੇ ਵਿੱਚ, ਜਿਹਦਾ ਮੈਂ ਆਪਣੇ ਮੂੰਹ ਤੋਂ ਨਾਂ ਲੈਣਾ ਹੀ ਚੰਗਾ ਨਹੀਂ ਸਮਝਦਾ, ਕਿਉਂਕਿ ਉਸ ਦੀ ਜਿਹੜੀ ਵੀਡੀਓ ਆ ਹਰ ਲੋਕਾਂ ਨੇ, ਹਰ ਘਰ ਨੇ ਵੇਖੀ ਆ। ਇਸ ਕਰਕੇ ਕੋਈ ਵੀ ਘਰ ਵਾਲਾ ਜਿਹੜਾ ਵਾ ਉਹਨੂੰ ਆਪਣੇ ਘਰ 'ਚ ਵਾੜ ਕੇ ਰਾਜੀ ਨਹੀਂ। ਜੇ ਕੁਝ ਉਹ ਚਾਹੁੰਦਾ ਵੀ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਮੁਲਾਜ਼ਮ, ਕੋਈ ਲੋਕ ਇਕੱਠੇ ਕਰਕੇ ਪਾਰਟੀ ਨੂੰ ਹਾਈਜੈਕ ਕਰ ਲਾਂ, ਇਹ ਬੜਾ ਪਾਰਟੀ ਦਾ ਕੁਰਬਾਨੀਆਂ ਭਰਿਆ ਇਤਿਹਾਸ ਹੈ। ਇਹਦੇ 'ਚ ਬੜੀਆਂ ਬੜੀਆਂ ਵੱਡੀਆਂ ਬਜ਼ੁਰਗਾਂ ਕੁਰਬਾਨੀਆਂ ਕੀਤੀਆਂ। ਮੈਂ ਤੁਹਾਡੇ ਚੈਨਲ ਤੋਂ ਹੀ ਸੁਣਿਆ ਸੀ ਵੀ ਉਹ ਵਿਅਕਤੀ ਕਹਿ ਰਿਹਾ ਸੀ ਵੀ ਸਾਡੇ ਬਜ਼ੁਰਗਾਂ ਨੇ। ਪਹਿਲੀ ਗੱਲ ਤਾਂ ਮੈਨੂੰ ਦੱਸੇ ਵੀ ਉਹਦੇ ਕਿਹੜੇ ਬਜ਼ੁਰਗ ਨੇ ਕੁਰਬਾਨੀ ਕੀਤੀ। ਗੁਰਪ੍ਰਤਾਪ ਖੁਸ਼ਹਾਲਪੁਰ ਤੇ ਗੱਲ ਕਹਿ ਸਕਦਾ ਵੀ ਪੰਜਾਬੀ ਸੂਬੇ 'ਚ ਜਾਂ ਚਾਬੀਆਂ ਦੇ ਮੋਰਚੇ 'ਚ ਜਾਂ ਕਿਸੇ ਮੋਰਚੇ 'ਚ ਮੇਰੀ ਦਾਦੀ, ਦਾਦਾ, ਤਾਇਆ, ਬਾਪ, ਇਹਨਾਂ ਸਾਰਿਆਂ ਜੇਲ੍ਹਾਂ ਕੱਟੀਆਂ। ਮੈਨੂੰ ਇੱਕ ਗੱਲ ਤਾਂ ਪਹਿਲੀ ਤਾਂ ਇਹ ਬੜੀ ਹੈਰਾਨੀ ਹੁੰਦੀ ਹੈ ਵੀ ਉਸਨੇ ਕਿਹੜੀ ਉਹਦੇ ਪਰਿਵਾਰ ਵੱਲੋਂ ਅੱਜ ਤੱਕ ਕੁਰਬਾਨੀ ਕੀਤੀ ਹੈ। ਜੋ ਕੁਝ ਮਿਲਿਆ ਸ਼੍ਰੋਮਣੀ ਅਕਾਲੀ ਦਲ ਦੀ ਬਦੌਲਤ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੀ ਬਦੌਲਤ ਹੀ ਉਹਨੂੰ ਮਿਲਿਆ। ਉਹਦੀ ਕੋਈ ਕੁਰਬਾਨੀ ਨਹੀਂ ਪਾਰਟੀ 'ਚ। ਇਸ ਗੱਲ ਤੇ ਆਉਣਾ ਚਾਹੀਦਾ। ਵੈਸੇ ਤਾਂ ਮੈਂ ਸਮਝਦਾ ਸੀ ਵੀ ਮੈਂ ਇਹ ਗੱਲ ਨੂੰ ਨਾ ਹੀ ਛੇੜਦਾ। ਕਹਿੰਦੇ ਵੀ ਉਹ ਐਕਟਿਵ ਫਲਾਣ, ਐਕਟਿਵ ਕੋਈ ਨਹੀਂ, ਕਿਉਂਕਿ 12 ਤੋਂ ਬਾਅਦ ਅੱਜ ਦੇ ਦਿਨ ਤੱਕ ਨਾ ਉਹ ਜਿੱਤਿਆ, ਨਾ ਉਹਨੇ ਮੈਂਬਰ ਪੰਚਾਇਤ ਬਣਨਾ, ਨਾ ਕਦੀ ਉਹ ਜ਼ਿੰਦਗੀ 'ਚ ਕੋਈ ਬਣ ਸਕਦਾ, ਕਿਉਂਕਿ ਜੋ ਸਾਰਾ ਕੁਝ ਆ ਉਹ ਸਾਹਮਣੇ ਰੀਲ ਜਦੋਂ ਲੋਕਾਂ ਦੇ ਚੱਲਦੀ ਆ ਤੇ ਲੋਕ ਉਸ ਗੱਲ ਦੇ ਉੱਤੋਂ ਕੋਈ ਧੀਆਂ ਭੈਣਾਂ ਵਾਲਾ ਕੋਈ ਚੰਗਾ ਵਿਅਕਤੀ ਇਹੋ ਜਿਹੇ ਵਿਅਕਤੀ ਨੂੰ ਵਾੜ ਕੇ ਰਾਜੀ ਨਹੀਂ, ਮੂੰਹ ਲਾ ਕੇ। ਮੈਂ ਨਹੀਂ ਕਹਿੰਦਾ ਵੀ ਉਹ ਕਿਸ ਤਰ੍ਹਾਂ ਦੀ ਸਿਆਸਤ ਕਰਦਾ, ਆਪਣੀ ਕਰਦਾ ਰਹੇ ਜੀ।
ਖੁਸ਼ਹਾਲਪੁਰ ਜੀ, ਉਹਨਾਂ ਦੇ ਨਾਲ ਜਿਹੜੇ ਸਾਥੀ ਆਏ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਸੀ, ਸਵਾਲ ਕੀਤੇ ਸੀ ਅਸੀਂ derababananak 6 ਨਵੰਬਰ ਨੂੰ, ਤੇ ਉਹ ਅੱਗੋਂ ਕਹਿੰਦੇ ਨੇ ਕਿ ਲੰਗਾਹ ਜਿਹੜਾ ਹੈ ਡਾਕਟਰ ਵਹਿਮਾਂ ਦਾ, ਇਹ ਵਹਿਮ ਕੱਢਦਾ ਲੋਕਾਂ ਦੇ।
ਜੀ ਜੀ
ਆਹ ਜਿਹੜਾ ਵਹਿਮ ਪਾਲ ਕੇ ਤੁਸੀਂ ਬੈਠੇ ਹੋ, ਮੈਨੂੰ ਲੱਗਦਾ ਤੁਹਾਡਾ ਵੀ ਵਹਿਮ ਕੱਢਣਾ ਪੈਣਾ। ਵੀ ਇਹ ਦੱਸੋ, ਜਿਮਨੀ ਚੋਣਾਂ ਤੋਂ ਪਹਿਲਾਂ ਜਦੋਂ ਭੁੰਦੜ ਸਾਹਿਬ ਆਏ ਨੇ, ਚੀਮਾ ਸਾਹਿਬ ਆਏ ਨੇ, ਮੇਰੀ ਗੱਲ ਸੁਣਿਓ, ਮੇਰਾ ਸਵਾਲ ਲਓ ਖੁਸ਼ਹਾਲਪੁਰ ਜੀ, ਚੀਮਾ ਸਾਹਿਬ ਪਹੁੰਚਦੇ ਨੇ ਉੱਥੇ, ਬੱਬੇਹਾਲੀ ਵੀ ਨੇ, ਔਰ ਉੱਥੇ ਲੋਧੀ ਨਗਰ ਸਾਹਿਬ ਵੀ ਨੇ, ਹੋਰ ਤੁਸੀਂ ਵੀ ਸੀ, ਬਾਕੀ ਸਾਰੇ ਵੀ ਸੀਗੇ।
ਸਰਦਾਰ ਰਛਪਾਲ ਸਿੰਘ ਜੀ, ਇੱਕ ਗੱਲ ਮੈਨੂੰ ਦੱਸੋ। ਹਾਂਜੀ ਜੀ ਜੀ
ਜਦੋਂ ਲੰਗਾਹ ਸਾਹਿਬ ਦੀ ਉੱਥੇ ਚਰਚਾ ਚੱਲੀ ਹੈ, ਵਿਰੋਧ ਤੁਸੀਂ ਕੀਤਾ, ਤੁਹਾਡੇ ਤੋਂ ਇਲਾਵਾ ਕਿਸੇ ਨੇ ਵਿਰੋਧ ਨਹੀਂ ਕੀਤਾ।
ਜੀ ਜੀ
ਪਾਰਟੀ ਹਾਈ ਕਮਾਂਡ ਨੇ ਉਹਨਾਂ ਨੂੰ ਜ਼ਿੰਮੇਵਾਰੀ ਲਾਤੀ, ਉਹਨਾਂ ਨੂੰ ਸ਼ਾਮਲ ਕਰ ਲਿਆ।
ਜੀ
ਔਰ ਜਿਹੜਾ 6 ਨਵੰਬਰ ਦਾ ਜਲਵਾ ਹੈ, ਬੇਸ਼ੱਕ ਉਹਨਾਂ ਨੂੰ ਆਮ ਵਰਕਰ ਦੇ ਤੌਰ ਤੇ ਸ਼ਾਮਲ ਕੀਤਾ ਗਿਆ, ਪਰ ਉਹਨਾਂ ਦਾ ਜਲਵਾ ਤਾਂ ਕਿਸੇ ਹਲਕਾ ਇੰਚਾਰਜ ਤੋਂ ਘੱਟ ਨਹੀਂ ਲੱਗਦਾ।
ਜੀ ਜੀ।
ਉਹ ਤਾਂ ਵੱਡੇ ਆਗੂ ਵਾਂਗੂ ਆਣ ਕੇ ਦਹਾੜੇ ਨੇ।
ਦੇਖੋ
ਸੋ ਇਸ ਕਰਕੇ ਤੁਸੀਂ ਇਹ ਵਹਿਮ ਪਾਲ ਕੇ ਕਿਵੇਂ ਬਹਿ ਗਏ ਕਿ ਹੁਣ ਉਹ ਗੱਲਬਾਤ ਨਹੀਂ ਹੈਗੀ ਲੰਗਾਹ ਦੀ?
ਸਰਦਾਰ ਰਛਪਾਲ ਸਿੰਘ ਜੀ, ਮੈਂ ਇੱਕ ਬੇਨਤੀ ਤੁਹਾਡੇ ਚੈਨਲ ਨਾਲ ਕਰਨੀ ਚਾਹੁੰਦਾ।
ਜੀ।
ਮੈਂ ਤਾਂ ਪਹਿਲਾਂ ਕਿਹਾ ਪਾਰਟੀ ਅੱਗੇ ਸਿਰ ਝੁਕਦਾ, ਅੱਜ ਪਾਰਟੀ ਸੰਕਟ 'ਚ ਆ। ਅੱਜ ਪਾਰਟੀ ਦੇ ਵਿੱਚ ਜਿਹੜਾ ਵਿਅਕਤੀ ਪਾਰਟੀ ਨੂੰ ਇਹ ਸਮਝਦਾ ਮੈਂ ਹਾਈਜੈਕ ਕਰ ਲਏ ਵੀ ਫਲਾਣੇ ਨੂੰ ਵੋਟਾਂ ਪਾ ਦਿਓ, ਫਲਾਣੇ ਨਾਲ ਆਹ ਕਰ ਦਿਓ, ਮੈਂ ਸਮਝਦਾ ਇਹ ਸਭ ਤੋਂ ਮਾੜੀ ਗੱਲ ਹੈ। ਇਹਦੇ ਨਾਲੋਂ ਵੱਡਾ ਕੋਈ ਹਾਈਜੈਕ ਕਰਨ ਵਾਲੀ ਗੱਲ ਨਹੀਂ। ਪਰ ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ, ਵਹਿਮ ਅੱਗੇ ਲੋਕੀ 12 ਤੋਂ ਲੈ ਕੇ ਹੁਣ ਤੱਕ ਪਾਲਦੇ ਆਏ ਆ। ਪਹਿਲੀ ਗੱਲ ਤਾਂ ਸਾਡੇ ਹਲਕੇ ਨਾਲ ਇਸ ਵਿਅਕਤੀ ਦਾ ਕੋਈ ਸੰਬੰਧ ਨਹੀਂ, ਕੋਈ ਵਾਸਤਾ ਨਹੀਂ, ਕੋਈ ਵੋਟ ਨਹੀਂ, ਕੋਈ ਪਿੰਡ ਨਹੀਂ। ਔਰ ਮੈਂ ਇਹਨੂੰ ਆਪਣੇ, ਕਿਉਂਕਿ ਮੈਂ ਗੁਰੂ ਦਾ ਅੰਮ੍ਰਿਤਧਾਰੀ ਸਿੱਖ ਹਾਂ, ਮੈਂ ਇਸ ਕਰਕੇ ਜੋ ਮੇਰੇ ਦਿਲ 'ਚ ਹੀ ਮੈਂ ਉਹ ਵੱਧ ਵੀ ਕਹਿ ਸਕਣਾ, ਪਰ ਮੈਂ ਫਿਰ ਵੀ ਪਾਰਟੀ ਕੋਲ ਇਸ ਗੱਲ ਦੀ ਮਾਫੀ ਮੰਗਣਾ, ਕਿਉਂਕਿ ਪਾਰਟੀ ਜਿਹੜੀ ਆ ਉਹ ਸੁਪਰੀਮ ਹੈ। ਪਰ ਜੇਕਰ ਅਜਿਹਾ ਵਿਅਕਤੀ ਸਾਡੇ ਤੇ ਕੋਈ ਗਲਤ ਥੋਪਦੀ ਹੈ, ਮੈਂ ਪਹਿਲੇ ਦਿਨ ਕਿਹਾ ਸਭ ਤੋਂ ਪਹਿਲਾਂ ਮੈਂ ਪਾਰਟੀ ਤੋਂ ਰਿਜ਼ਾਈਨ ਦੇ ਕੇ ਜਿਹੜਾ ਵਾ ਉਹ ਆਪਣਾ ਰਸਤਾ ਜਿਹੜਾ ਅਖਤਿਆਰ ਕਰਾਂਗਾ। ਇਸ ਕਰਕੇ ਮੈਨੂੰ ਇਸ ਗੱਲ ਦਾ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ ਵੀ ਮੈਨੂੰ ਕੋਈ ਕਿੱਦਾਂ ਕਰਨਾ ਪੈਣਾ। ਅੱਜ ਲੋਕ ਮੇਰੇ ਸੁਭਾਅ ਕਰਕੇ, ਮੇਰੇ ਨਾਲ ਚੰਗਾ ਰਹਿਣ ਕਰਕੇ 18-20 ਹਜ਼ਾਰ ਵੋਟ ਮੇਰੇ ਨਾਲ ਹੈ। ਜਿਹੜਾ ਤੁਸੀਂ ਸਵਾਲ ਪੁੱਛਦੇ, ਮੈਨੂੰ ਸਵੇਰੇ ਪਾਰਟੀ ਇਸ ਵੇਲੇ ਐਕਟਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਨੇ ਪਾਰਟੀ ਦੇਸ਼ ਦੇ ਫਲਾਣੇ ਵਿਅਕਤੀ ਦੀ ਮਦਦ ਕਰਨੀ ਹੈ, ਸ਼ਰੇਆਮ ਦੱਸ ਦਿਆਂਗੇ ਵੀ ਸਾਡੀ ਵੋਟ ਕਿੱਥੇ ਆ, ਔਰ ਉਹ ਵਿਅਕਤੀ ਜਿੱਤਦਾ ਨਹੀਂ ਜਿੱਤਦਾ ਉਹਦਾ ਸਾਡੇ ਤੇ ਜਿਹੜਾ ਵਾ ਸਾਰੀ ਗੱਲ ਹੋਏਗੀ।
ਖੁਸ਼ਹਾਲਪੁਰ ਜੀ ਦਾਅਵਾ ਕਰ ਰਹੇ ਨੇ ਲੰਗਾਹ ਜੀ, ਕਹਿੰਦੇ 27,000 ਵੋਟ ਹੈ ਉਹਨਾਂ ਦੇ ਕੋਲ, ਔਰ ਉਹਨਾਂ ਖੁੱਲ੍ਹ ਕੇ ਦਾਅਵਾ ਕੀਤਾ, ਕਹਿੰਦੇ ਵੀ ਅਸੀਂ ਵੱਡਾ ਦੁਸ਼ਮਣ ਜਿਹੜਾ ਹੈ ਉਹਨੂੰ ਅਗਰ ਅਸੀਂ ਹਰਾਉਣਾ ਹੈ, ਢਾਉਣਾ ਹੈ, ਤਾਂ ਨਿੱਕੇ ਦੁਸ਼ਮਣ ਦੇ ਨਾਲ ਚੱਲਣਾ ਪਏਗਾ।
ਮੈਂ ਇਹਨੂੰ ਕਿਹੜੀ ਵੇਖੋ ਦੇਖੋ ਤੁਸੀਂ ਉਸ ਮੇਰੇ ਨਾਲ ਤੇ
ਤੁਸੀਂ ਸਿੱਧੀ ਗੱਲ ਦੱਸੋ ਵੀ ਸੁੱਚਾ ਸਿੰਘ ਲੰਗਾਹ ਦਾ ਵਿਰੋਧ ਕਰ ਰਹੇ ਹੋ ਕਿ ਜਾਂ ਫਿਰ ਤੁਸੀਂ ਸੁੱਖੀ ਰੰਧਾਵੇ ਦੀ ਸਪੋਰਟ ਕਰ ਰਹੇ ਹੋ?
ਸਰਦਾਰ ਜੀ ਵੇਖੋ, ਨਾ ਮੈਂ ਸੁਖਜਿੰਦਰ ਰੰਧਾਵਾ ਦੇ ਹੱਕ 'ਚ ਆਪਣੀ ਜ਼ਿੰਦਗੀ 'ਚ ਅੱਜ ਤੱਕ ਕਦੀ ਨਿਤਰਿਆ, ਅੱਜ ਦੇ ਦਿਨ ਤੱਕ ਜੋ ਪਿੱਛੇ ਆ।
ਜੀ।
ਔਰ ਵਿਰੋਧ ਸਿਰਫ ਜਿਹਦਾ ਤੁਸੀਂ ਨਾਂ ਲੈ ਰਹੇ ਹੋ, ਮੈਂ ਆਪਣੇ ਮੂੰਹ ਤੇ ਨਾਂ ਨਹੀਂ ਲੈਣਾ ਚਾਹੁੰਦਾ। ਮੈਂ ਵਿਰੋਧ ਸਿਰਫ ਉਹਦੀਆਂ ਕਰਤੂਤਾਂ ਦਾ ਕਰ ਰਿਹਾ, ਨਾ ਕਿ ਮੈਂ ਵਿਰੋਧ ਉਹਦਾ ਕਰ ਰਿਹਾ।
ਦੇਖੋ, ਤੁਸੀਂ ਕਾਨੂੰਨ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਜਦੋਂ ਮਾਨਯੋਗ ਅਦਾਲਤ ਜਿਹੜੀ ਹੈ ਉਹਨਾਂ ਨੂੰ ਦੋਸ਼ ਮੁਕਤ ਕਰ ਚੁੱਕੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਖਿਮਾ ਜਾਚਨਾ ਜਿਹੜੀ ਉਹਨਾਂ ਮੰਗੀ ਸੀ ਉਹਨਾਂ ਕਰ ਦਿੱਤੀ, ਧਾਰਮਿਕ ਸਜ਼ਾ ਭੁਗਤ ਚੁੱਕੇ ਨੇ।
ਜੀ
ਸ਼੍ਰੋਮਣੀ ਅਕਾਲੀ ਦਲ ਜਿਹੜੇ ਨੇ ਉਹਨਾਂ ਨੇ ਆਪਣੇ ਸੀਨੇ ਨਾਲ ਲਾ ਲਿਆ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪਤੀ ਹੈ ਔਰ ਵੱਡੀ ਉਹਨਾਂ ਨੇ ਸਿਆਸੀ ਕਾਨਫਰੰਸ ਵੀ ਕਰ ਦਿੱਤੀ ਹੈ, ਆਪਣੇ ਫੈਸਲੇ ਵੀ ਦੱਸ ਦਿੱਤੇ ਨੇ, ਆਪਣਾ ਮੂਡ ਵੀ ਦੱਸ ਦਿੱਤਾ, ਆਪਣੇ ਇਰਾਦੇ ਵੀ ਦੱਸ ਦਿੱਤੇ ਨੇ।
ਜੀ
ਅੱਜ ਨਹੀਂ ਤਾਂ ਕੱਲ ਤੁਹਾਨੂੰ ਉਹਨਾਂ ਦਾ ਨਾਮ ਵੀ ਲੈਣਾ ਪੈਣਾ ਤੇ ਤੁਹਾਨੂੰ ਉਹਨਾਂ ਦੇ ਨਾਅਰੇ ਵੀ ਮਾਰਨੇ ਪੈਣੇ।
ਜੀ।
ਪਹਿਲੀ ਗੱਲ ਤਾਂ ਵੇਖੋ ਸਰਦਾਰ ਰਿਸ਼ਪਾਲ ਸਿੰਘ ਜੀ, ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਆਪਣੇ ਆਪ ਦੇ ਵਿੱਚ ਜੋ ਗੱਲ ਅੱਜ ਤੱਕ ਕਹੀ ਆ, ਮੈਂ 2015 'ਚ ਕਹੀ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੂੰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਮੈਨੂੰ ਉਦੋਂ ਵੀ ਇਹਦੀਆਂ ਸਾਰੀਆਂ ਕਰਤੂਤਾਂ ਦਾ ਪਤਾ ਸੀ ਔਰ ਉਹ ਮੇਰੀ ਗੱਲ ਮੰਨਦੇ ਨਹੀਂ ਸੀ। ਮੈਂ ਕਿਹਾ ਸੀ ਜੇ ਵਿਅਕਤੀ ਆਇਆ, ਮੈਂ ਆਪਣੇ ਪਿਓ ਦਾ ਪੁੱਤ ਨਹੀਂ, ਮੈਂ ਡੱਬਾ ਧਰਾਂਗਾ, ਔਰ ਮੈਂ ਉਹ ਡੱਬਾ ਧਰ ਕੇ ਵੋਟਾਂ ਲਈਆਂ। ਮੈਂ ਅੱਜ ਵੀ ਤੁਹਾਡੇ ਚੈਨਲ ਤੋਂ ਇਹ ਗੱਲ ਕਹਿਣੀ ਚਾਹੁੰਦਾ ਵੀ ਇਹਨੂੰ ਵੇਖੋ, ਸਾਡਾ ਸਿਰ ਝੁਕਦਾ ਅਕਾਲ ਤਖਤ ਸਾਹਿਬ ਦੇ ਅੱਗੇ, ਉਹ ਸਰਵ ਉੱਚ ਸਾਡੀ ਸੰਸਥਾ ਵਾ, ਉਹ ਸਾਡਾ ਰੱਬ ਆ, ਅਸੀਂ ਉਹਦੇ ਅੱਗੇ ਸਿਰ ਝੁਕਾਉਂਦੇ ਹਾਂ। ਜੇ ਗੁਰੂ ਰਾਮਦਾਸ ਪਾਤਸ਼ਾਹ ਤੋਂ ਬਾਅਦ ਸਿਰ ਸਾਡਾ ਝੁਕਦਾ ਤੇ ਅਕਾਲ ਤਖਤ ਸਾਹਿਬ ਦੇ ਅੱਗੇ ਉਹ ਝੁਕਦਾ। ਪਰ ਉੱਥੇ ਇਸ ਵਿਅਕਤੀ ਨੇ ਸਾਰਾ ਝੂਠ ਬੋਲਿਆ। ਤੁਸੀਂ ਦੱਸੋ ਮੈਨੂੰ ਵੀ ਜੇ ਉਹ ਸੱਚ ਆ ਵੀ ਇਹ ਵਿਅਕਤੀ ਹੈ ਨਹੀਂ ਸੀ, ਤੇ ਉਹ ਵੀਡੀਓ 'ਚ ਕਿਹੜਾ ਵਿਅਕਤੀ, ਮੈਨੂੰ ਇਹ ਦੱਸਿਆ ਜਾਏ ਵੀ ਉਹਨੂੰ ਕਿੱਦਾਂ ਬੰਦਾ ਸੁੱਚਾ ਕਰ ਲੂਗਾ। ਯਾਰ ਸਾਨੂੰ ਇਹ ਕੋਈ ਜਾਣ ਬੁੱਝ ਕੇ ਸਾਡੇ ਤੇ ਥੋੜਾ ਕਿੱਥੋਂ ਪੈ ਜਾਣਾ। ਰੱਬ ਪਹਿਲਾਂ ਮੈਂ ਇਹ ਗੱਲ ਕਹੀ ਸੀ, ਉਦੋਂ ਬਾਅਦ ਪਾਰਟੀ, ਉਦੋਂ ਬਾਅਦ ਪਰਿਵਾਰ ਆ। ਗੁਰਪ੍ਰਤਾਪ ਸਿੰਘ ਕੁਸ਼ਾਲਪੁਰ ਉਹ ਸ਼ਹੀਦਾਂ ਦੇ ਪਰਿਵਾਰ ਚੋਂ ਆ, ਉਸ ਸ਼੍ਰੋਮਣੀ ਅਕਾਲੀ ਦਲ ਦੇ ਸ਼ਹੀਦਾਂ ਜਥੇਬੰਦੀ ਦੇ ਪਰਿਵਾਰ ਚੋਂ ਆ, ਜਿਹਦੇ ਪਰਿਵਾਰ ਨੇ ਕਦੀ ਰਿਤ ਨਹੀਂ ਮੰਨੀ। ਔਰ 7 ਸਾਲ ਮੁਲਤਾਨ 'ਚ ਮੇਰੇ ਦਾਦਾ ਜੀ ਨੇ ਕੈਦ ਕੱਟੀ, 7.5 ਸਾਲ ਮੇਰੇ ਤਾਇਆ ਜੀ ਦੀ ਕੈਦ ਆ, ਮੇਰੇ ਪਿਤਾ ਜੀ ਦੀ ਸ਼੍ਰੋਮਣੀ ਅਕਾਲੀ ਦਲ ਲਈ 1.5 ਸਾਲ ਕੈਦ ਆ, ਮੇਰੀ ਦਾਦੀ 2.5 ਸਾਲ ਗਈ। ਔਰ ਮੈਂ ਨਿੱਕਾ ਨਿੱਕਾ ਹੋ ਜਾ, ਮੈਂ ਜੋ ਆਪਣੀਆਂ ਅੱਖਾਂ ਨਾਲ ਸੀਨ ਵੇਖ ਲਿਆ, ਇਸ ਵਿਅਕਤੀ ਨੂੰ ਕਦੀ ਬਰਦਾਸ਼ਤ ਨਹੀਂ ਕਰ ਸਕਦਾ। ਹੋਰ ਦੱਸੋ।
ਤੁਸੀਂ ਕਹਿੰਦੇ ਬਰਦਾਸ਼ਤ ਨਹੀਂ ਕਰ ਸਕਦੇ, ਉਹ ਤਾਂ ਤੁਹਾਡੇ ਹਲਕੇ ਦੇ ਵਿੱਚ ਗੱਜ ਵੱਜ ਕੇ ਮੈਦਾਨ 'ਚ ਨਿੱਤਰ ਰਹੇ ਨੇ। ਚਲੋ ਇਹ ਤੁਹਾਡਾ ਕੋਈ ਨਿੱਜੀ, ਇਹ ਤੁਹਾਡੀ ਕੋਈ ਨਿੱਜੀ ਝਗੜਾ ਪਾਰਟੀ ਲੈਵਲ ਦਾ ਨਹੀਂ ਹੈ, ਪਾਰਟੀ ਨੇ ਤੇ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਹੈ।
ਉਹ ਜਿੰਨਾ ਚਿਰ ਗੁਰਪ੍ਰਤਾਪ ਸਿੰਘ ਕੁਸ਼ਾਲਪੁਰ, ਇੱਕ ਮਿੰਟ ਰਛਪਾਲ ਜੀ, ਸਰਦਾਰ ਰਛਪਾਲ ਸਿੰਘ ਜੀ, ਜਿੰਨਾ ਚਿਰ ਗੁਰਪ੍ਰਤਾਪ ਸਿੰਘ ਕੁਸ਼ਾਲਪੁਰ, ਸਰਦਾਰ ਰਿਸ਼ਪਾਲ ਸਿੰਘ ਜੀ, ਜਿੰਨਾ ਚਿਰ ਗੁਰਪ੍ਰਤਾਪ ਸਿੰਘ ਕੁਸ਼ਾਲਪੁਰ ਪਾਰਟੀ 'ਚ ਬੱਝਾ, ਬਤੌਰ ਅੱਜ ਪਾਰਟੀ ਦੇ ਔਖੇ ਦਿਨ ਨੇ, ਮੈਨੂੰ ਪਤਾ ਕਿਸ ਵੇਲੇ ਪਾਰਟੀ ਦੇ ਨਾਲ ਖਲੋਣਾ ਬਣਦਾ।
ਜੇਕਰ ਤੁਸੀਂ ਪਾਰਟੀ ਦੇ ਵਿੱਚੋਂ ਪਾਰਟੀ ਨੂੰ ਸਰਵੋੱਚ ਮੰਨਦੇ ਹੋ ਤਾਂ ਫਿਰ ਪਾਰਟੀ ਦਾ ਹੁਕਮ ਤੁਹਾਨੂੰ ਮੰਨਣਾ ਪੈਣਾ ਜੀ।
ਜਿੰਨਾ ਚਿਰ ਬੱਝਾ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਵੇਲੇ ਉਹਨਾਂ ਦੇ ਉੱਤੇ ਸੰਕਟ ਆ, ਇਸ ਵੇਲੇ ਪਾਰਟੀ ਤੇ ਸੰਕਟ ਆ, ਓਨਾ ਚਿਰ ਮੈਂ ਕੋਈ ਗੱਲ ਨਹੀਂ ਕਰ ਸਕਦਾ। ਜਿੱਦਣ ਉਹਨਾਂ ਦਾ ਸੰਕਟ ਮੁੱਕੂ ਜਾ ਕੇ ਗੱਲ ਕਰਾਂਗਾ, ਨਹੀਂ ਤੇ ਮੈਨੂੰ ਕੋਈ ਲੋੜ ਨਹੀਂ ਅਜਿਹੇ ਵਿਅਕਤੀ ਨਾਲ ਚੱਲਣ ਦੀ। ਮੈਂ ਪਾਰਟੀ ਚੋਂ ਛੱਡ ਕੇ ਆਪਣਾ ਰਸਤਾ ਅਖਤਿਆਰ ਕਰ ਲਾਂਗਾ, ਵੇਖਾਂਗਾ ਮੈਂ ਕੀ ਕਰਨਾ, ਘਰ ਬਹਿਣਾ, ਕੀ ਮਦਦ ਕਰਨੀ। ਜਿਹੜੀਆਂ ਤੁਸੀਂ ਗੱਲਾਂ ਪੁੱਛਦੇ ਹੋ ਫੇਰ ਕੋਈ ਕੰਮ ਕਰਾਂਗਾ। ਇਹ ਨਹੀਂ ਵੀ ਮੈਂ ਲੋਕਾਂ ਨੂੰ ਲਾਲਾ ਲਾਲਾ ਕਰਕੇ ਅੱਜ ਪਾਰਟੀ ਪ੍ਰਧਾਨ ਸਾਹਿਬ ਜਿਹੜੇ ਐਕਟਿੰਗ ਨੇ ਕੁਝ ਕਹਿ ਰਹੇ ਨੇ, ਅੱਜ ਜਿਹੜੀ ਕਿਸਾਨਾਂ ਨੂੰ ਜੁੱਤੀ ਫਿਰ ਰਹੀ ਆ, ਅੱਜ ਜੋ ਜੋ ਕੰਮ ਉੱਥੇ ਹੋ ਰਹੇ ਨੇ, ਅਸੀਂ ਕਹਿੰਦੇ ਫਲਾਣੇ ਦੀ ਮਦਦ ਕਰ ਦਿਓ, ਉਹਦੀ ਕਰ ਦਿਓ, ਸਾਡਾ ਫਰਜ਼ ਨਹੀਂ ਬਣਦਾ। ਲੋਕ ਆਪਣੇ ਲੈਵਲ ਤੇ ਕਰੀ ਜਾਂਦੇ ਨੇ, ਕਰੀ ਜਾਣ। ਹੁਣ ਤੁਸੀਂ ਮੈਨੂੰ ਪੁੱਛੋਗੇ ਕੱਲ ਨੂੰ ਰਵੀਕਰਨ ਕਹਿੰਦਾ ਵੀ ਮੈਂ ਉਦੋਂ ਤੁਸੀਂ ਮੇਰੀ ਮਦਦ ਕੀਤੀ, ਹੁਣ ਕਰ ਦਿਓ, ਅੱਜ ਅਸੀਂ ਕਿੱਦਾਂ ਬੀਜੇਪੀ ਦੀ ਮਦਦ ਕਰ ਸਕਦੇ? ਮੈਂ ਕੋ ਭਾਵੇਂ ਸੈਂਟਰ ਲੈਵਲ ਤੇ ਮੈਂ ਕੋਆਪਰੇਟਿਵ 'ਚ ਚੁਣਿਆ ਵਾਂ ਉੱਥੇ ਨੁਮਾਇੰਦਾ, ਪਰ ਮੈਂ ਫਿਰ ਵੀ ਨਹੀਂ ਇਸ ਗੱਲ ਦੀ ਪਰਵਾਹ ਕਰਦਾ। ਮੈਂ ਉਹਨੂੰ ਕਹੇ ਨਹੀਂ ਮਦਦ ਕਰ ਸਕਦੇ। ਅਗਲਾ ਪੱਖ ਵੀ ਸੁਣੋ, ਜੋ ਇਹ ਅਕਾਲ ਤਖਤ ਸਾਹਿਬ ਤੇ ਇਹਨੇ ਮੰਨਿਆ ਵੀ ਮੈਂ ਹੀ ਉਸ ਵੀਡੀਓ 'ਚ ਹਾਂ, ਮੈਂ ਹੀ ਉੱਥੇ ਦੋਸ਼ੀ ਹਾਂ, ਦੱਸੋ ਇਹ ਗੱਲ ਸਾਰੀ ਦੁਨੀਆ ਤੱਕ ਗਈ ਹੈ। ਮੈਂ ਤਾਂ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਨਾ ਵੀ ਇਹਦੇ ਤੇ ਮੁੜ ਵਿਚਾਰ ਕੀਤਾ ਜਾਏ, ਕਿਉਂਕਿ ਇਹ ਜਿਹਾ ਵਿਅਕਤੀ ਲੋਕਾਂ ਦੇ ਘਰਾਂ 'ਚ ਤੁਸੀਂ ਕਿਸ ਤਰੀਕੇ ਨਾਲ ਭੇਜੋਗੇ? ਧੀਆਂ ਭੈਣਾਂ ਲੋਕਾਂ ਦੀਆਂ ਜਿਹੜੀਆਂ ਘਰਾਂ 'ਚ ਵਸਦੀਆਂ ਨੇ, ਇਹ ਵਿਅਕਤੀ ਨੂੰ ਕੌਣ ਲਏਗਾ? ਔਰ ਮੈਨੂੰ ਇਹ ਨਹੀਂ ਗੱਲ ਦਾ ਪਤਾ ਵੀ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਇਹਨੂੰ ਦੁਬਾਰਾ ਕਿਹਾ। ਮੈਂ ਨਹੀਂ ਸਮਝਦਾ ਉਹ ਕਿਸ ਮਜਬੂਰੀ ਆ। ਵੇਖੋ, ਜੇ ਕੋਈ ਬੰਦਾ ਆਪਣੇ ਆਪ ਦੇ ਵਿੱਚ ਜਿਹਾ ਵਿਅਕਤੀ ਆ, ਉਹਨੂੰ ਅਕਾਲ ਤਖਤ ਸਾਹਿਬ ਨੇ ਕਿਹਾ, ਇਹਨੇ ਉੱਥੇ ਗੁਹਾਰ ਲਾਈ ਸੀ ਵੀ ਮੈਂ ਆਪਣੇ ਬੱਚੇ ਵਿਆਹੁਣੇ ਆ, ਮੈਂ ਜਾ ਕੇ ਆਪਣੇ ਕਰਨਾ, ਇਹ ਲੋਕਾਂ 'ਚ ਕਿੱਦਾਂ ਵਿਚਰਦਾ? ਇਹ ਜਾ ਕੇ ਜੋ ਇਹਦਾ ਕੰਮ ਹੈ ਉਹ ਆਪਣਾ ਕਰੇ ਪਰਿਵਾਰ ਨਾਲ, ਜੇ ਇਹਨੂੰ ਚੰਗਾ ਲੱਗਦਾ, ਜਿਹਦਾ ਜੀ ਕਰੂ ਆਊ। ਮੈਂ ਤਾਂ ਇੱਥੋਂ ਤੱਕ ਤੁਹਾਨੂੰ ਦੱਸਣਾ ਵੀ ਇਹ ਵਿਅਕਤੀ ਕਈ ਵਾਰੀ ਕਈਆਂ ਪਰਿਵਾਰਾਂ ਦੇ ਸ਼ਗਨਾਂ ਤੇ ਚਲ ਗਿਆ, ਔਰ ਉਹ ਲੜਕੀਆਂ ਦੇ ਜਦੋਂ ਬਾਪ ਨੇ ਕਿਹਾ ਵੀ ਇਹ ਫਲਾਣਾ ਲੜਕਾ ਇਹਨੂੰ ਸ਼ਗਨ ਲਾਉਣਾ, ਉਹ ਲੋਕ ਉੱਠ ਕੇ ਉੱਥੋਂ ਚਲੇ ਗਏ। ਇਹਦੇ ਸਬੂਤ ਨੇ ਯਾਰ, ਆਪਾਂ ਕਿੱਦਾਂ ਇਹਨੂੰ ਅਡਾਪਟ ਕਰੀਏ? ਮੈਂ ਤਾਂ ਨਹੀਂ ਕਰ ਸਕਦਾ, ਨਾ ਮੇਰੇ ਜਿਹੜੇ ਕੋਈ ਗੁਰਸਿੱਖ ਜਥੇਬੰਦੀਆਂ, ਕੁਝ ਜਿਹੜੇ ਲੋਕ ਗੁਰਸਿੱਖ ਨੇ ਉਹ ਨਹੀਂ ਕਰ ਸਕਦੇ।
ਤੁਹਾਡਾ ਗੁੱਸਾ ਮੈਨੂੰ ਬਿਲਕੁਲ ਜਾਇਜ਼ ਲੱਗਦਾ, ਕਿਉਂਕਿ ਤੁਹਾਡੇ ਦੋਨਾਂ ਹੱਥਾਂ 'ਚ ਲੱਡੂ ਸੀ ਤੇ ਜਦੋਂ ਤੁਹਾਡੇ ਹੱਥ 'ਚ ਕੋਈ ਲੱਡੂ ਖੋਲ੍ਹੇਗਾ ਤਾਂ ਫਿਰ ਬਈ ਗੁੱਸਾ ਤੇ ਲੱਗਦਾ ਹੈ, ਤਕਲੀਫ ਤਾਂ ਹੁੰਦੀ ਹੈ, ਕਿਉਂਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਹਲਕਾ ਡੇਰਾ ਬਾਬਾ ਨਾਨਕ, ਜਿੱਦਾਂ ਵੀ ਰਵੀਕਰਨ ਸਿੰਘ ਕਾਹਲੋਂ ਨਾ ਖੁਸ਼ਹਾਲਪੁਰ ਜੀ, ਹੁਣ ਸੁਣੋ, ਜਿੱਦਾਂ ਹੀ ਰਵੀਕਰਨ ਸਿੰਘ ਕਾਹਲੋਂ ਜਿਹੜੇ ਨੇ BJP 'ਚ ਚਲੇ ਜਾਂਦੇ ਨੇ ਤੇ ਆਟੋਮੈਟਿਕ ਹੈ, ਤੁਸੀਂ ਵੀ ਕਮਰੇ 'ਚ ਬੈਠੇ ਹੋਗੇ, ਤਾੜੀ ਮਾਰ ਕੇ ਹੱਸੇ ਹੋਗੇ ਕਿ ਲਓ ਬਈ ਹੁਣ ਤਾਂ ਰਾਹ ਖੁੱਲ ਗਿਆ, ਹੁਣ ਤਾਂ ਬਚਿਆ ਇੱਥੇ ਸਿਰਫ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ, ਔਰ ਖੁਸ਼ਹਾਲਪੁਰ ਨੂੰ ਹਲਕਾ ਡੇਰਾ ਬਾਬਾ ਨਾਨਕ ਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਿਲੇਗੀ ਵੱਡੀ ਜ਼ਿੰਮੇਵਾਰੀ।
ਨਹੀਂ, ਬਿਲਕੁਲ ਨਹੀਂ। ਤੁਸੀਂ ਇੱਕ ਮਿੰਟ ਸਰਦਾਰ ਇਸ਼ਪਾਲ ਸਿੰਘ ਜੀ, ਇੱਕ ਬੇਨਤੀ, ਹਾਂਜੀ, ਇੱਕ ਮਿੰਟ, ਇੱਕ
ਜਦੋਂ ਉੱਧਰੋਂ ਆ ਗਏ ਸੁੱਚਾ ਸਿੰਘ ਲੰਗਾਹ, ਤੁਹਾਡੀ ਜ਼ਿੰਮੇਵਾਰੀ ਯਾਨੀ ਕਿ ਤੁਹਾਡੀ ਕੁਰਸੀ ਤੁਹਾਡੇ ਥੱਲਿਓਂ ਜਦੋਂ ਉਹਨੇ ਖੋਹ ਲਈ ਤਾਂ ਗੁੱਸਾ ਤਾਂ ਸੁਭਾਵਿਕ ਹੈ ਜੀ, ਆਣਾ ਹੀ ਸੀ
ਇੱਕ ਇੱਕ ਮਿੰਟ ਸਰਦਾਰ ਰਛਪਾਲ ਸਿੰਘ ਜੀ, ਪਹਿਲੀ ਗੱਲ ਤਾਂ ਇਹ ਆ, ਬੇਸ਼ੱਕ ਤੁਸੀਂ ਸਰਦਾਰ ਰਵੀਕਰਨ ਕਾਹਲੋਂ ਨੂੰ ਲਾਈਨ ਤੇ ਲੈ ਸਕਦੇ ਹੋ।
ਜੀ।
ਮੈਂ ਇੱਥੇ ਪਾਰਟੀ 'ਚ 20 ਚ ਆ ਕੇ ਬਹੁਤ ਕੰਮ ਕੀਤਾ। ਉਸ ਵੇਲੇ ਦੇ ਪ੍ਰਧਾਨ ਸਰਦਾਰ ਗੁਰਬਚਨ ਸਿੰਘ ਬੱਬੇ ਵਾਲੀ ਸਾਹਿਬ ਔਰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਮੈਨੂੰ ਉਹਨਾਂ ਕਿਹਾ ਪਾਰਟੀ 'ਚ ਕੰਮ ਕਰੋ, ਕਿਉਂਕਿ ਮੇਰਾ ਪਿਛੋਕੜ ਅਕਾਲੀ ਸੀ। ਜਦੋਂ ਮੈਂ ਕੰਮ ਕੀਤਾ ਔਰ ਮੈਨੂੰ ਆਸ ਸੀ ਪਾਰਟੀ ਮੈਨੂੰ ਟਿਕਟ ਦੇਗੀ, ਪਾਰਟੀ ਨੇ ਮੈਨੂੰ ਟਿਕਟ ਨਹੀਂ ਦਿੱਤੀ, ਬਾਹਰੋਂ ਲਿਆ ਕੇ ਉਦੋਂ ਰਵੀਕਰਨ ਨੂੰ ਇੱਥੇ ਟਿਕਟ ਦਿੱਤਾ। ਜਾਗਦਾ ਰਵੀਕਰਨ, ਉਹਦੇ ਬਾਪ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਬਹੁਤ ਸਤਿਕਾਰਯੋਗ, ਉਹਨਾਂ ਨੇ ਇਸ ਇਲਾਕੇ ਦੀ ਸੇਵਾ ਕੀਤੀ ਸੀ ਔਰ ਅਸੀਂ ਰਾਤ ਦਿਨ ਇੱਕ ਕਰਕੇ ਉਹਦੀ ਮਦਦ ਕੀਤੀ ਔਰ ਜਿਤਾਤਾ ਆਪਣੇ ਵੱਲੋਂ। ਜੇ ਫਿਰ ਇਹਦਾ ਤੁਸੀਂ ਜਿਹੜਾ ਵਿਅਕਤੀ ਦੀ ਮੇਰੇ ਨਾਲ ਗੱਲ ਕਰ ਰਹੇ ਹੋ, ਇਹ ਜਿਹਦਾ ਮੈਂ ਨਾਂ ਨਹੀਂ ਲੈਣਾ, ਇਹ ਵਿਅਕਤੀ ਨੇ ਉਹਦੀ ਵਿਰੋਧਤਾ ਕੀਤੀ ਔਰ ਸਭ ਕੁਝ ਕੀਤਾ। ਰਹਿ ਗਈ ਗੱਲ ਤੁਸੀਂ ਕਿਹਾ ਰਵੀਕਰਨ ਕਾਹਲੋਂ ਪਾਰਟੀ ਛੱਡ ਕੇ, ਮੈਂ ਪਹਿਲਾ ਵਿਅਕਤੀ ਹਾਂ ਜਿੰਨੇ ਜਦੋਂ ਚੀਮਾ ਸਾਹਿਬ ਦੀ ਇਲੈਕਸ਼ਨ ਸੀ, ਰਵੀਕਰਨ ਸਿੰਘ ਕਾਹਲੋਂ ਨੂੰ ਇਹ ਗੱਲ ਕਹੀ ਵੀ ਭਰਾ ਤੂੰ ਨਾ ਜਾ। ਉਹ ਕਹਿੰਦਾ ਵੀ ਪਾਰਟੀ ਇਸ ਬੰਦੇ ਨੂੰ ਲਿਆਉਣਾ ਚਾਹੁੰਦੀ ਆ, ਮੇਰਾ ਹੋਰ ਕੋਈ ਗੱਲ ਨਹੀਂ, ਮੈਂ ਬੱਜਰ ਕੁਰਹਿਤ ਨਾਲ ਕੰਮ ਨਹੀਂ ਕਰ ਸਕਦਾ। ਮੈਂ ਉਹਨੂੰ ਇਹ ਲਫ਼ਜ਼ ਕਹੇ, ਹੁਣ ਪੁੱਛ ਲਓ ਚੈਨਲ ਤੇ, ਮੈਂ ਕਿਹਾ ਰਵੀਕਰਨ ਸਾਨੂੰ ਕਾਹਦੇ ਜੋਗਾ ਸੁੱਟ ਕੇ ਜਾਏਗਾ, ਅੱਜ ਤੂੰ ਇੱਥੇ ਲੱਗਾ ਰਹਿ, ਜੇ ਤੂੰ ਲੱਗਾ ਰਿਹਾ ਮੈਂ ਲਿਖ ਦੇਣਾ ਇਹ ਪਾਰਟੀ ਨਹੀਂ ਲਏਗੀ। ਜੇ ਕਿਉਂਕਿ ਮੇਰੀ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਸੀ, ਮੈਂ ਕਿਹਾ ਜੇ ਪਾਰਟੀ ਲਊ ਸਭ ਤੋਂ ਪਹਿਲਾਂ ਤੇਰੇ ਨਾਲ ਛਲਾਂਗ ਮਾਰਾਂਗੇ।
ਜਿੱਥੇ ਕਹੇਗਾ, ਜੋ ਕਹੇਗਾ ਕਰਾਂਗੇ। ਯਾਰ ਸਾਨੂੰ ਇਹ ਬਿਲਕੁਲ ਨਹੀਂਗਾ। ਮੈਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਬਹੁਤ ਮਾਣ ਸਤਿਕਾਰ ਦਿੱਤਾ ਲੰਮਾ ਸਮਾਂ।
ਮੇਰਾ ਸਵਾਲ ਸੀ ਛੋਟਾ ਜਿਹਾ ਖੁਸ਼ਹਾਲਪੁਰ ਜੀ, ਸਵਾਲ ਤੇ ਇੰਨਾ ਸੀ ਵੀ ਤੁਹਾਡੇ ਥੱਲਿਓਂ ਜਿਹੜੀ ਕੁਰਸੀ ਖਿੱਚੀ ਹੈ ਲੰਗਾਹ ਨੇ, ਆ ਜਿਹੜੀ ਤੁਹਾਡੀ ਨਾਰਾਜ਼ਗੀ ਹੈ ਸੁੱਚਾ ਸਿੰਘ ਲੰਗਾਹ ਦੇ ਖਿਲਾਫ, ਉਹ ਕੁਰਸੀ ਖਿੱਚਣ ਕਰਕੇ?
ਮੈਂ ਜੀ ਜੀ, ਪਹਿਲੀ ਗੱਲ ਇਹ ਆ ਵੀ ਮੈਂ ਅੱਜ ਵੀ ਕੁਰਸੀ ਤੇ ਬੈਠਾ ਸਰਕਾਰ ਦੀ, ਤੇ ਮੇਰੀ ਬੇਨਤੀ ਸੁਣ ਲਓ।
ਠੀਕ ਹੈ।
ਮੈਂ ਜਿਹੜਾ ਇੱਕ ਕੋਆਪਰੇਟਿਵ ਇੱਕ ਇਲੈਕਟਡ ਸਰਕਾਰ ਦੇ ਬਰਾਬਰ ਦਾ ਬੋਰਡ ਹੁੰਦਾ, ਔਰ ਜਿਸ ਬੋਰਡ ਦਾ ਮੈਂ ਚੇਅਰਮੈਨ ਆ, ਇਸ ਬੋਰਡ ਦੀ ਬਹੁਤ ਵੱਡੀ ਟਰਨਓਵਰ ਹੈ, ਬਹੁਤ ਵੱਡਾ ਇਸ ਬੋਰਡ ਦਾ ਆਧਾਰ ਆ। ਜਿੰਨੀਆਂ ਪਿੰਡਾਂ ਦੀਆਂ ਕੋਆਪਰੇਟਿਵ ਸੁਸਾਇਟੀਆਂ ਨੇ, ਇਹ ਸਾਰੀਆਂ ਦੇ ਵਿੱਚੋਂ ਚੁਣ ਕੇ ਬੰਦਾ ਸਟੇਟ ਲੈਵਲ ਤੇ ਜਾਂਦਾ, ਉੱਥੋਂ ਨੈਸ਼ਨਲ ਲੈਵਲ ਤੇ ਜਾਂਦਾ। ਅੱਜ ਗੁਰੂ ਰਾਮਦਾਸ ਪਾਤਸ਼ਾਹ ਦੀ ਜਿੰਨੀ ਮੇਰੇ ਤੇ ਕਿਰਪਾ, ਮੈਂ ਸਮਝਦਾ ਅਜਿਹੀ ਕਿਰਪਾ ਲਾਗੇ ਚਾਗੇ ਕਿਸੇ ਤੇ ਹੈ ਨਹੀਂ। ਪਹਿਲੀ ਗੱਲ ਤਾਂ ਇੱਕ ਸੁਣੋ ਮੈਨੂੰ,
ਚਲੋ ਕੁਰਸੀ ਵੱਡੀ ਹੈ ਤੁਹਾਡੇ ਕੋਲ, ਯਾਨੀ ਕਿ ਤੁਹਾਨੂੰ ਕੁਰਸੀ ਦੀ ਟੈਨਸ਼ਨ ਕੋਈ ਨਹੀਂ ਹੈ।
ਮੇਰੀ ਬੇਨਤੀ, ਮੈਨੂੰ ਕੋਈ ਟੈਨਸ਼ਨ ਨਹੀਂ, ਮੈਨੂੰ ਸਿਰਫ ਇਹ ਆ ਕਿ ਇਸ ਇਲਾਕੇ ਦੇ ਇੱਕ ਨਾਲ ਹੀ ਸੁਣ ਲਓ ਜੀ, ਇਸ ਇਲਾਕੇ ਦਾ ਮੈਂ ਜੰਮ ਪਲਿਆ, ਇਸ ਮਿੱਟੀ ਨਾਲ ਮੇਰਾ ਮੋਹ ਆ, ਔਰ ਇਹ ਧੀਆਂ ਭੈਣਾਂ 'ਚ ਕਿੱਦਾਂ ਗੰਦੇ ਵਿਅਕਤੀ ਨੂੰ ਅਸੀਂ ਉੱਥੇ ਬਰਦਾਸ਼ਤ ਕਰਾਂਗੇ?
ਸੋ ਤੁਸੀਂ ਜੀ ਜੀ, ਮੈਂ ਅੱਗੇ ਵਧਣਾ, ਅੱਗੇ ਤੋਰੀਏ ਮੁੱਦੇ ਨੂੰ ਥੋੜਾ ਜਿਹਾ। ਹਾਂ ਬਿਲਕੁਲ ਠੀਕ ਜੀ।
ਪਹਿਲਾਂ ਤੁਸੀਂ ਹੁਣ ਇਹ ਗੱਲ ਦੱਸੋ ਮੈਨੂੰ ਤੁਸੀਂ,
ਜੀ ਖੁਸ਼ਹਾਲਪੁਰ ਜੀ, ਮੈਨੂੰ ਇਹ ਦੱਸਿਓ ਕਿ ਆਮ ਆਦਮੀ ਪਾਰਟੀ ਵੱਲੋਂ ਮੰਤਰੀ ਧਾਲੀਵਾਲ, ਕੁਲਦੀਪ ਸਿੰਘ ਧਾਲੀਵਾਲ ਵੀ ਤੁਹਾਨੂੰ ਮਿਲ ਚੁੱਕੇ ਨੇ, ਗੇੜਾ ਮਾਰ ਚੁੱਕੇ ਨੇ।
ਫਿਰ ਤੁਸੀਂ ਮੁੜ ਮੁੜ ਕੇ ਉੱਥੇ ਲਿਆਉਂਦੇ ਹੋ ਇਹ ਜਿਹੇ। ਹਾਂ
ਕਹਿੰਦੇ ਨੇ ਕਈ ਵਾਰੀ ਕਿਤੇ ਪੁਰਾਣੀ ਮਸ਼ੂਕ ਮਿਲ ਜਾਵੇ ਨਾ ਤੇ ਬੰਦੇ ਦੇ ਅੰਦਰ ਨਾ ਪਿਆਰ ਜਿਹਾ ਜਿਹੜਾ ਜਾਗ ਜਾਂਦਾ।
ਬਿਲਕੁਲ ਬਿਲਕੁਲ। ਸਰੋ ਸਰਦਾਰ ਕੁਲਦੀਪ ਸਿੰਘ, ਬੇਨਤੀ ਸੁਣੋ,
ਸੋ ਆਮ ਆਦਮੀ ਪਾਰਟੀ ਦਾ ਗੇੜਾ ਤੁਹਾਡੇ ਵੱਲ ਵੱਜਿਆ, ਸੋ ਪੁਰਾਣਾ ਪਿਆਰ ਸੀ।
ਮੇਰੀ ਬੇਨਤੀ ਆ ਸਰਦਾਰ
ਅੱਛਾ, ਉਹਦੇ ਬਾਰੇ ਵੀ ਤੇ ਮੈਨੂੰ ਇਹ ਵੀ ਦੱਸਿਓ ਕਿ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੇ ਵੀ ਕਨੈਕਸ਼ਨ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਤਾਰ ਜੁੜੇ ਨੇ ਥੋੜੇ ਜਿਹੇ। ਸੋ ਇਸ ਵੇਲੇ gurpartapsinghkhushalpur ਕਿੱਧਰਲੇ ਪਾਸੇ ਜਾਣ ਦੀ ਤਿਆਰੀ 'ਚ ਹੈ, ਜਾਂ ਕਿਹਦੀ ਮਦਦ ਕਰ ਸਕਦਾ ਹੈ, ਜਾਂ ਕਿੰਨੇ ਮਦਦ ਮੰਗੀ ਹੈ,
ਬੇਨਤੀ ਇਹ ਆ, ਵੇਖੋ ਮੈਂ ਤੁਹਾਨੂੰ ਪਹਿਲਾਂ ਕਿਹਾ, ਬੇਨਤੀ ਇਹ ਆ ਵੀ ਮੈਂ ਪਹਿਲਾਂ ਤੁਹਾਨੂੰ ਇਹ ਗੱਲ ਕਹੀ ਆ ਵੀ ਮੈਂ ਇੰਨੇ ਕੁ ਜੋਗਾ ਹੈਗਾ ਹਲਕੇ ਦੇ ਵਿੱਚ ਵੀ ਮੈਂ ਜਿੱਤ ਹਾਰ ਦਾ ਰਿਜ਼ਲਟ ਜ਼ਰੂਰ ਕੱਢ ਦਿਆਂਗਾ। ਪਰ ਮੈਂ ਤੁਹਾਨੂੰ ਇਹ ਵੀ, ਮੇਰੀ ਬੇਨਤੀ ਸੁਣੋ, ਮੈਂ ਤੁਹਾਨੂੰ ਇਹ ਵੀ ਦੱਸਾਂਗਾ ਵੀ ਮੈਂ ਕਿਸ ਪਾਰਟੀ ਦੀ ਮਦਦ ਕੀਤੀ ਆ, ਓਪਨਲੀ ਦੱਸਾਂਗਾ ਆਪਣੀ ਪਾਰਟੀ ਕੋਲੋਂ ਹੁਕਮ ਲੈ ਕੇ।
ਕਿੱਧਰ ਕਰੋਗੇ?
ਪਹਿਲੀ ਗੱਲ, ਅੱਜ ਮੈਂ ਅਕਾਲੀ, ਜੇ ਮੈਂ ਅਕਾਲੀ ਕਿਸੇ ਦੀ ਮਦਦ ਇਦਾਂ ਕਰਾਂਗਾ ਤੇ ਅਕਾਲੀ ਦਲ ਚੋਂ ਆਪਣਾ ਛੱਡ ਕੇ ਫੇਰ ਕਹਾਂਗਾ ਵੀ ਇਹਦੀ ਮਦਦ ਕਰੋ। ਪਹਿਲੀ ਗੱਲ ਇੱਕ ਨੋਟ, ਮੇਰੀ
ਅੱਛਾ, ਜਿਹੜਾ ਤੁਸੀਂ 20,000 ਵੋਟਰਾਂ ਦਾ ਆਪਣੇ ਸਪੋਰਟਰਾਂ ਦਾ ਦਾਅਵਾ ਕਰ ਰਹੇ ਹੋ ਨਾ ਖੁਸ਼ਹਾਲਪੁਰ ਜੀ, ਹਾਂਜੀ ਦੱਸੋ
ਇੱਕ ਬੇਨਤੀ ਸੁਣ ਲਿਓ ਜੀ। ਤੁਸੀਂ ਕਿਹਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ, ਸਾਹੀ ਉਸ ਪਾਰਟੀ 'ਚ ਮੈਂ 15 ਸੰਨ ਤੋਂ ਲੈ ਕੇ 20 ਤੱਕ ਰਾਤ ਦਿਨ ਇੱਕ ਕਰਕੇ ਆਪਣੀ ਜ਼ਿੰਦਗੀ ਦਾ ਚੰਗਾ ਪੀਰੀਅਡ ਲਾ ਕੇ ਕੰਮ ਕੀਤਾ।
ਜੀ।
ਉਸ ਪਾਰਟੀ ਦੇ ਵਿੱਚ ਮੇਰੇ ਕੋਈ ਇਹਦੇ 'ਚ ਕੋਈ ਦੂਜੀ ਰਾਇ ਨਹੀਂ, ਕੋਈ ਮੇਰੇ ਘੱਟ ਸੰਪਰਕ ਨਹੀਂ ਗੇ, ਮੈਂ ਤੁਹਾਨੂੰ ਵੇਖੋ ਇਹ ਗੱਲ ਦੱਸਾਂ।
ਜੀ ਬਿਲਕੁਲ ਠੀਕ ਹੈ।
ਪਰ ਮੈਂ ਜਿੱਦਣ ਦਾ ਸ਼੍ਰੋਮਣੀ ਅਕਾਲੀ ਦਲ 'ਚ ਆਇਆ, ਮੈਂ ਇੱਕ ਦਿਨ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿੰਦੇ ਨੇ, ਸਰਦਾਰ ਭਗਵੰਤ ਸਿੰਘ ਮਾਨ ਨੂੰ ਮੈਂ ਜੋ ਕਹਿ ਲਾਂ ਉਹ ਮੇਰਾ ਮੰਨਣਗੇ, ਪਰ ਮੈਂ ਇੱਕ ਦਿਨ ਕਦੀ ਉਹਨਾਂ ਨੂੰ ਕੋਈ ਕੰਮ ਕਿਹਾ ਹੋਏ, ਕਦੀ ਉਹਨਾਂ ਨੂੰ ਹਾਂ ਧਾਲੀਵਾਲ ਸਾਹਿਬ ਨਾਲ ਮੇਰੇ ਭਰਾਵਾਂ ਵਰਗੇ ਸੰਬੰਧ ਨੇ, ਮੈਂ ਇਹਦੇ ਤੋਂ ਮੁੱਕਰਦਾ ਨਹੀਂ। ਉਹਨਾਂ ਨੇ ਮੈਂ ਉਹਨਾਂ ਨੂੰ ਜ਼ਰੂਰ ਕੋਈ ਇੱਕ ਅੱਧੀ ਵਾਰੀ ਕਿਤੇ ਕੋਈ ਕੰਮ ਹੋਇਆ ਹੋਊਗਾ ਕਿਸੇ ਵਰਕਰ ਦਾ ਤੇ ਮੈਂ ਜ਼ਰੂਰ ਕਿਹਾ ਹੋਊ ਵੀ ਇੱਥੇ
ਬਸ ਸਿੰਪਲ ਜੀ ਗੱਲ ਹੈ, ਤੁਸੀਂ ਆ ਗਏ ਹੋ ਟਿਕਾਣੇ ਤੇ। ਮੈਨੂੰ ਇਹ ਦੱਸੋ ਹੁਣ ਭਰਾ ਭਰਾ ਦੇ ਆਖੇ ਲੱਗੋ, ਵੱਡੇ ਭਰਾ ਤੁਸੀਂ ਕਿਹਾ ਵੀ ਭਰਾਵਾਂ ਵਰਗਾ ਸੰਬੰਧ ਹੈ, ਧਾਲੀਵਾਲ ਦੇ ਨਾਲ ਤੁਹਾਡੇ ਭਰਾਵਾਂ ਵਰਗਾ ਸੰਬੰਧ ਹੈ, ਸੋ ਆਪਣੇ ਭਰਾ ਦੇ ਹੁਣ ਆਖੇ ਜ਼ਰੂਰ ਲੱਗੋਗੇ।
ਦੇਖੋ ਮੇਰੀ ਨਹੀਂ, ਮੈਂ ਪਹਿਲਾਂ ਕਿਹਾ, ਮੈਂ ਪਹਿਲਾਂ ਕਿਹਾ ਵੀ ਪਹਿਲਾਂ ਗੁਰੂ ਫਿਰ ਮੇਰੀ ਪਾਰਟੀ, ਫਿਰ ਮੇਰਾ ਪਰਿਵਾਰ। ਧਾਲੀਵਾਲ ਮੇਰੇ ਪਰਿਵਾਰ ਚ ਆਉਂਦੇ ਨੇ।
ਠੀਕ ਹੈ।
ਮੇਰੇ ਕੋਲ ਉਦਣ ਆਏ, ਕਟਾਰੂ ਚੱਕ ਹੁਣੀ ਆਏ, ਨਾਲ ਧੁੰਨ ਸਾਹਿਬ MLA ਸਾਹਿਬ ਮੇਰੇ ਜਿਹੜੇ, ਉਹ ਸਾਰੇ ਇਕੱਠੇ ਹੋ ਕੇ ਆਏ। ਮੈਂ ਉਹਨਾਂ ਨੂੰ ਕਿਹਾ ਚਾਹ ਪੀਓ, ਪ੍ਰਸ਼ਾਦਾ ਛਕੋ, ਪਰ ਵੇਖੋ ਮੇਰੀ ਇੱਕ ਗੱਲ ਹੈ, ਮੈਂ ਹੀ ਸਾਡੀ ਪਾਰਟੀ ਦਾ ਕੋਈ ਆਦੇਸ਼ ਨਹੀਂ ਆਇਆ, ਅਸੀਂ ਨਿਊਟਰਲ ਹੈ, ਤੁਸੀਂ ਜਿਹਨੂੰ ਜਾ ਕੇ ਜੋ ਵੋਟਾਂ ਕਹਿਣੀਆਂ ਕਹਿ ਸਕਦੇ ਹੋ, ਕਹਿ ਲਓ। ਜੇ ਸਾਡੀ ਪਾਰਟੀ ਦਾ ਕੋਈ ਆਦੇਸ਼ ਆਇਆ ਤੇ ਫਿਰ ਅਸੀਂ ਉਸ ਹਿਸਾਬ ਨਾਲ ਕੰਮ ਕਰਾਂਗੇ। ਅੱਜ ਵੀ ਸੁਣੋ, ਜੇ ਆਦੇਸ਼ ਨਹੀਂ ਆਉਂਦਾ ਤੇ ਫਿਰ ਉਹਨਾਂ ਦੀ ਮਦਦ ਕੋਈ ਕਰਦਾ, ਧਾਲੀਵਾਲ ਹੋਣਾਂ ਦੇ ਕਰਦੇ, ਸਾਨੂੰ ਕੀ ਇਤਰਾਜ਼ ਹੈ ਜੀ?
ਖੁਸ਼ਹਾਲਪੁਰ ਜੀ, ਤੁਸੀਂ ਜਿਹੜੇ 20,000 ਆਪਣੇ ਵੋਟਰ ਸਪੋਰਟਰ ਲੈ ਕੇ ਬੈਠੇ ਹੋ, ਪਤਾ ਚੱਲਿਆ ਕਿ ਉਹ ਇਸ ਚੀਜ਼ ਨੂੰ ਲੈ ਕੇ ਹੀ ਪਰੇਸ਼ਾਨ ਨੇ ਵੀ ਸਾਡੇ ਖੁਸ਼ਹਾਲਪੁਰ ਸਾਹਿਬ ਜਿਹੜੇ ਨੇ ਨਾ, ਇਹ ਇਹਨਾਂ ਦਾ ਪਤਾ ਨਹੀਂ ਚੱਲਦਾ ਵੀ ਕਦੀ ਕਿੱਧਰ ਨੂੰ, ਕਦੀ ਕਿੱਧਰ ਨੂੰ, ਕਦੀ ਕਿੱਧਰ ਨੂੰ ਹੋ ਜਾਂਦੇ ਨੇ।
ਜੀ, ਆਉਣ ਵਾਲੇ 4-5 ਦਿਨਾਂ ਹੀ ਦੱਸ ਦਿਆਂਗੇ ਜੀ।
ਗੱਲ ਤਾਂ ਸੁਣ ਲਓ ਹੁਣ ਖੁਸ਼ਹਾਲਪੁਰ ਜੀ, ਉਹ ਕਹਿੰਦੇ ਨੇ ਕਿ ਅੰਦਰੋਂ ਖਾਤੇ ਹੀ ਸਾਰੇ ਖਿੰਡ ਪੁੰਡ ਜੇ ਗਏ ਨੇ, ਕੋਈ ਕਿੱਧਰ ਨੂੰ ਜਾ ਰਿਹਾ, ਕੋਈ ਕਿੱਧਰ ਨੂੰ, ਪਰ ਜ਼ਿਆਦਾਤਰ ਗਿਣਤੀ ਆ ਜਿਹੜੀ ਉਹ ਲੋਕਾਂ ਦੀ ਜਿਹੜੀ ਹੈ, ਝੁਕਾਅ ਜਿਹੜਾ ਸੱਤਾਧਰ ਪਾਰਟੀ ਵਾਲਾ, ਯਾਨੀ ਕਿ ਆਮ ਆਦਮੀ ਪਾਰਟੀ ਵੱਲ ਜਿਹੜੇ ਤੁਹਾਡੇ ਸਪੋਰਟਰ ਨੇ ਉਹ ਕੁਝ ਨਾ ਕੁਝ ਜੁੜਦੇ ਜਾ ਰਹੇ ਨੇ, ਇਹ 'ਚ ਕੀ ਸੱਚਾਈ?
ਮੈਂ ਹਾਂ ਹਾਂ ਜੀ, ਬਿਲਕੁਲ ਠੀਕ, ਬਿਲਕੁਲ ਠੀਕ, ਤੁਹਾਡੀ ਗੱਲ ਰਾਈਟ ਹੈ ਵੀ ਉਹ ਜੁੜਦੇ ਜਾ ਰਹੇ, ਪਰ ਮੈਂ ਤੁਹਾਨੂੰ ਇੱਕ ਦੁਬਾਰਾ ਫੇਰ ਕਹਿ ਲੈਂਦਾ, ਮੈਂ 4-5 ਦਿਨ ਤੱਕ ਇਹ ਪਾਰਟੀ ਨੂੰ ਪੁੱਛ ਲੈਣਾ, ਪਾਰਟੀ ਕਲੀਅਰ ਕਰ ਦੇਗੀ, ਵੈਸੇ ਤਾਂ 2-3 ਦਿਨ ਤੱਕ ਹੀ, ਤੇ ਫਿਰ ਮੈਂ ਵੇਖਾਂਗਾ ਕਿੱਥੇ ਖੁੰਡ ਪੁੰਡ ਜਾਂਦੇ ਨੇ, ਕਿੱਥੇ ਜਾਂਦੇ ਨੇ।
ਜੀ
ਜਿਹਦੀ ਮਦਦ ਕਰਾਂਗੇ ਡੰਕੇ ਦੀ ਚੋਟ ਤੇ ਕਰਾਂਗੇ।
ਚਲ,
ਜੇ ਮੈਨੂੰ ਪਾਰਟੀ ਨੇ ਇਜਾਜ਼ਤ ਦੇ ਦਿੱਤੀ, ਮੈਂ ਪਾਰਟੀ 'ਚ ਵੱਜਾਂ।
ਤੁਹਾਡੀ ਦੁਸ਼ਮਣ ਜਮਾਤ ਸ਼੍ਰੋਮਣੀ ਅਕਾਲੀ ਦਲ ਮੰਨਦੀ ਹੈ ਔਰ ਸੁੱਚਾ ਸਿੰਘ ਲੰਗਾਹ ਵੀ ਕਹਿ ਰਹੇ ਨੇ ਕਿ ਸਾਡੀ ਦੁਸ਼ਮਣ ਜਮਾਤ ਨੰਬਰ 1 ਹੈ ਕਾਂਗਰਸ ਪਾਰਟੀ। ਉਹ ਕਹਿੰਦੇ ਵੱਡੇ ਦੁਸ਼ਮਣ ਨੂੰ ਢਾਉਣ ਦੇ ਲਈ ਨਿੱਕੇ ਦੁਸ਼ਮਣ ਦੀ ਅਸੀਂ ਮਦਦ ਜ਼ਰੂਰ ਕਰਾਂਗੇ। ਅੱਛਾ ਚਲੋ, ਹੁਣ ਅਸੀਂ ਲੰਗਾਹ ਸਾਹਿਬ ਵਾਲਾ ਇਹ ਪੋਰਸ਼ਨ ਇੱਕ ਸਾਡੇ ਕਰਦੀ ਹੈ, ਤੁਸੀਂ ਕਿਹਨੂੰ ਦੁਸ਼ਮਣ ਮੰਨਦੇ ਹੋ ਤੇ ਕੀ ਲੱਗਦਾ ਤੁਹਾਨੂੰ ਹਲਕੇ ਦਾ ਵਿਕਾਸ, ਤੁਹਾਡਾ derababananak ਜਿਹੜਾ ਵਿਕਾਸ ਹੈ ਉਹਦੇ 'ਚ ਯੋਗਦਾਨ ਪਾਉਣ ਦੇ ਵਿੱਚ ਕਿਤੇ ਨਾ ਕਿਤੇ ਖੁਸ਼ਹਾਲਪੁਰ ਹੋਣਾਂ ਦੀ ਵੱਡੀ ਭੂਮਿਕਾ ਹੋ ਸਕਦੀ ਹੈ।
ਉਹ ਸਰ ਇਹ ਉਹਨਾਂ ਦਾ ਸਵਾਲ ਹੈ, ਉਹਨਾਂ ਨੂੰ ਕਰੋ ਸਰ, ਇਹ ਉਹਨਾਂ ਦਾ ਸਵਾਲ।
ਸੋ ਤੁਸੀਂ ਕੀ ਕੀ ਸੋਚਦੇ ਹੋ, ਤੁਸੀਂ ਕੀ ਮੰਨਦੇ ਹੋ ਵੀ ਕਿਹਦੇ ਹੱਥ 'ਚ ਜਾਂ ਕਿਹਦੇ ਹੱਕ 'ਚ ਭੁਗਤ ਜਾਈਏ ਤਾਂ ਹਲਕੇ ਦਾ ਭਲਾ ਹੋ ਸਕਦਾ? ਦੱਸ ਦਿਓ ਆਖਰੀ ਲਫ਼ਜ਼ਾਂ ਦੇ ਵਿੱਚ, ਆਖਰੀ, ਇਹਦੇ ਬਾਅਦ ਵਾਈਂਡ ਅਪ ਕਰੀਏ।
ਮੈਂ ਤੁਸੀਂ ਆਖਰੀ ਗੱਲ ਤੇ ਕਰਨਾ, ਤੁਸੀਂ ਮੈਨੂੰ ਦੱਸੋ ਵੀ ਜੇ ਉਹ ਕਹਿੰਦਾ ਵੀ ਮੈਂ ਉਹਨਾਂ ਦੀ ਮਦਦ ਕਰਨੀ ਆ, ਉਹ ਤਰੀਕਾਂ ਗਾਂਹ ਕਾਹਦੇ ਲਈ ਪਾਉਂਦਾ ਜੀ? ਉਹ ਤੇ ਲੱਭਦਾ ਵਾ ਵੀ ਮੈਨੂੰ ਪੈਸੇ ਮਿਲ ਜਾਣ। ਇਹਨੇ ਪਿਛਲੀ ਵਾਰੀ ਵੀ ਰਵੀ ਕਰਨ ਦੀ ਇਲੈਕਸ਼ਨ 'ਚ ਪੈਸੇ ਲੈ ਲਏ, ਹੁਣ ਵੀ ਉਹ ਪੈਸੇ ਲੱਭਦਾ। ਇਹਨੇ ਜਿਹਦੀ ਮਦਦ ਕੀਤੀ ਇਹਨੂੰ ਵੀ ਪਤਾ। ਪਹਿਲੀ ਗੱਲ ਤਾਂ ਇੱਥੇ ਮੁੱਕਦੀ ਹੈ। ਦੂਜੀ ਗੱਲ, ਤੁਸੀਂ ਮੈਨੂੰ ਇਹ ਗੱਲ ਕਹਿ ਰਹੇ ਹੋ ਵੀ ਪਾਰਟੀ ਅੱਜ ਦੇ ਦਿਨ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਹੀ ਨਹੀਂ ਕਿਹਦੀ ਮਦਦ ਕਰੋ। ਮੈਂ ਪੁੱਛ ਲਾਂਗਾ, ਐਕਟਿੰਗ ਪ੍ਰਧਾਨ ਸਾਡੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ, ਜੇ ਉਹ ਕਹਿਣਗੇ ਵੀ ਆਪਣੀ ਮਰਜ਼ੀ ਕਰੋ, ਡਟ ਕੇ ਖਲੋ ਕੇ ਕਰਾਂਗੇ। ਜੇ ਇੰਨਾ ਵੀ ਉਹ ਕਹਿ ਦੇਣਗੇ ਵੀ ਆਪਣੀ ਮਰਜ਼ੀ ਕਰ ਲਓ ਇਸ ਇਲੈਕਸ਼ਨ 'ਚ, ਡਟ ਕੇ ਖਲੋ ਕੇ ਮਰਜ਼ੀ ਕਰਾਂਗੇ। ਔਰ ਜੇ ਉਹ ਕਹਿਣਗੇ ਵੀ ਨਹੀਂ, ਆਰਾਮ ਨਾਲ ਘਰ ਬੈਠੇ ਰਹੋ, ਬੈਠੇ ਰਹਾਂਗੇ। ਫਿਰ ਜਿੱਥੇ ਵਰਕਰ ਜਿਹੜਾ ਜਿਹੜਾ ਜਿਹਦੀ ਮਦਦ ਕਰਦਾ ਜਿਹੜਾ।
ਖੁਸ਼ਹਾਲਪੁਰ ਜੀ, ਵੱਡਾ ਦੁਸ਼ਮਣ ਕਿਹਨੂੰ ਮੰਨਦੇ ਨੇ ਤਾਂ ਨਿੱਕਾ ਕਿਹਨੂੰ ਮੰਨਦੇ ਨੇ? ਬਸ ਇਹਨਾਂ ਦੱਸ ਦਿਓ, ਇੱਕ ਨੰਬਰ ਤੇ ਕੌਣ ਆ, ਦੋ ਤੇ ਕੌਣ ਆ?
ਸਰ, ਇਹ ਰਾਜਨੀਤੀ ਹੁੰਦੀ ਆ, ਰਾਜਨੀਤੀ 'ਚ ਕੋਈ ਕਿਸੇ ਦਾ ਦੁਸ਼ਮਣ ਨਹੀਂ, ਕੋਈ ਕਿਸੇ ਦਾ ਸੱਜਣ ਨਹੀਂ। ਜੇ ਸਾਨੂੰ ਪਾਰਟੀ ਜੋ ਹੁਕਮ ਕਰੇਗੀ, ਅੱਜ ਮੈਂ ਤੁਹਾਨੂੰ ਦੁਸ਼ਮਣ ਕਿਸੇ ਨੂੰ ਕਹਿ ਦਾਂ, ਸਵੇਰੇ ਮੈਨੂੰ ਪਾਰਟੀ ਕਹਦੇ ਫਲਾਣੇ ਦੀ ਮਦਦ ਕਰੋ, ਮੈਂ ਡਟ ਕੇ ਉਹਦੀ ਮਦਦ ਕਰਾਂ, ਤੁਸੀਂ ਮੈਨੂੰ ਕੀ ਕਹੋਗੇ? ਦੱਸੋ ਮੈਨੂੰ।
ਜੀ ਜੀ ਜੀ
ਇਸ ਕਰਕੇ 2-3 ਦਿਨ ਵੇਟ ਕਰੋ, ਮੈਂ ਇੱਥੇ ਤੁਹਾਨੂੰ ਸਾਰਾ ਕੁਝ ਦੱਸਾਂਗਾ। ਜੇ ਮੇਰੀ ਪਾਰਟੀ ਕਹੂਗੀ ਤੁਹਾਡੇ ਚੈਨਲ ਤੇ ਸਭ ਤੋਂ ਪਹਿਲਾਂ ਬਹਿ ਕੇ ਮੈਂ ਕਹੂੰਗਾ ਵੀ ਮੈਂ ਕਿਸੇ ਦੀ ਮਦਦ ਨਹੀਂ ਕਰਦਾ, ਜਿਹਦੀ ਕੋਈ ਮਦਦ ਕਰਨੀ ਕਰ ਲਓ, ਮੈਂ ਕਹਿ ਦੂੰਗਾ।
ਹਾਂ, ਸੁਖਜਿੰਦਰ ਸਿੰਘ ਰੰਧਾਵਾ ਨੇ 2027 ਦੇ ਲਈ ਇੱਕ ਦਾਅਵਾ ਪੇਸ਼ ਕਰ ਦਿੱਤਾ। ਉਹ ਕਹਿੰਦੇ ਨੇ ਕਿ 2027 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਦਾਅਵੇਦਾਰੀ ਹੈ, ਔਰ ਇਹ ਤਾਂ ਅੱਜ ਜਿਹੜੀ ਜਿਮਨੀ ਚੋਣ ਹੈ ਇਹਦੇ ਤੇ ਕਿੰਨਾ ਅਸਰ ਹੋਏਗਾ ਕਿ ਇਲਾਕੇ ਦੇ ਲੋਕ ਇਹ ਸਮਝਣਗੇ ਕਿ ਅਸੀਂ ਇਹ ਜਿਹੜੀ ਵੋਟ ਪਾ ਰਹੇ ਹਾਂ 2027 ਦੇ ਜਿਹੜੇ ਹੋਣ ਵਾਲੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੂੰ ਪਾ ਰਹੇ ਹਾਂ।
ਉਹਨਾਂ ਦੀ ਪਾਰਟੀ ਲਈ ਉਹ ਤਾਕਤਵਰ ਨੇ, ਉਹ ਪਾਰਟੀ ਉਹਨਾਂ ਲਈ ਉਹਨੂੰ ਡਿਪਟੀ ਸੀਐਮ ਬਣਾਏ, ਸੀਐਮ ਬਣਾਏ, ਪਰ ਸਾਡੇ ਲੋਕਾਂ ਲਈ ਉਹ ਕੋਈ ਤਾਕਤਵਰ ਨਹੀਂ। ਅਸੀਂ ਇਲੈਕਸ਼ਨ 22 ਦੇ ਵਿੱਚ ਲੜੀ ਆ ਔਰ 22 ਦੇ ਵਿੱਚ ਅਸੀਂ ਇਲੈਕਸ਼ਨ ਜਿੱਤੀ ਆ। ਇਹ ਸਰਦਾਰ ਰਵੀਕਰਨ ਸਿੰਘ ਕਾਹਲੋਂ ਦੀ ਇਲੈਕਸ਼ਨ ਹਾਰੀ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਪੋਜੀਸ਼ਨ ਬਹੁਤ ਖਰਾਬ ਹੋਈ। ਸਾਡੇ ਪਾਰਟੀ ਦੇ ਪ੍ਰਧਾਨ ਸਾਹਿਬ 31,000 ਵੋਟ ਦੇ ਕਰੀਬ ਹਾਰ ਗਏ, ਬਹੁਤ ਬਹੁਤ ਵੱਡੇ ਸਾਡੇ ਸੀਨੀਅਰ ਲੀਡਰ ਹਾਰ ਗਏ। ਯਾਰ ਅਸੀਂ ਤਾਂ ਜਿੱਤੇ ਆ, ਸਾਨੂੰ ਇਹ ਲਾਲ ਫੋਨ ਨਾ ਮਾਰੇ, ਇਹਦੀ ਜਿਹੜੀ 1000 1200 ਵੋਟ ਆ ਉਹ ਨਾ ਜਾਏ, ਅਸੀਂ ਜਿੱਤ ਗਏ ਹਾਂ। ਅਸੀਂ ਥੋੜਾ ਮੁਕਾਬਲਾ ਦਿੱਤਾ। ਉਹ ਸੁਖਜਿੰਦਰ ਸਿੰਘ ਰੰਧਾਵਾ ਸੀ ਜਿਹਦੇ ਉਲਟ ਆਪਾਂ ਡਟ ਕੇ ਉਹਦੀ ਜਿਹੜੀ ਆ ਵਿਰੋਧਤਾ ਕੀਤੀ। 24 ਚ ਵੀ ਨਹੀਂ ਆਪਾਂ ਚੱਲੇ ਦਲਜੀਤ ਸਿੰਘ ਚੀਮੇ ਦੀ ਇਲੈਕਸ਼ਨ 'ਚ। ਪਰ ਮੈਂ ਫੇਰ ਅੱਜ ਇਹ ਗੱਲ ਕਹਿਣਾ ਵੀ ਇਸ ਕਰਕੇ ਮੈਨੂੰ ਨਰਮ ਹੋਣਾ ਪੈ ਰਿਹਾ। ਮੈਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਕੋਈ ਉਲਟ ਵਰਤ ਨਹੀਂ ਬੋਲਣ ਦਿਆ। ਕੀ ਪਤਾ 3-4 ਦਿਨ ਨੂੰ ਪਾਰਟੀ ਦਾ ਕੀ ਡਿਸੀਜਨ ਹੋਏ ਜਾਂ ਪਾਰਟੀ ਇਹੋ ਜਿਹੇ ਬੱਜਰ ਕਿਰਾਇਆ ਨੂੰ ਰੱਖਣਾ ਚਾਹੁੰਦੀ ਹੈ, ਸਾਨੂੰ ਕੀ ਪਤਾ ਕਿੱਧਰ ਜਾ ਕੇ ਆਪਣੀ ਜਿਹੜੀ ਆ ਉਹ ਗੋਟੀ ਰਲਾਉਣੀ ਪਏ, ਫਿਰ ਅਸੀਂ ਇਹ ਤੋਂ ਘੱਟ ਨਹੀਂ ਕਰਾਂਗੇ। ਇਸ ਕਰਕੇ ਸਾਡੇ ਲਈ ਵੀ ਇਹੋ ਦੋ।
ਬਹੁਤ ਬਹੁਤ ਸ਼ੁਕਰੀਆ gurpartapkhushalpur Singh ji ਤੁਹਾਡਾ। ਸੋ ਇਹ ਸਨ ਸਾਡੇ ਨਾਲ gurpartapsinghkhushalpur, ਜਿਹੜੇ ਹਲਕਾ derababananak ਦੇ ਸਿਆਸੀ ਅਸਮਾਨ ਦੇ ਵਿੱਚ ਧਰੂ ਤਾਰੇ ਵਾਂਗ ਚਮਕਦੇ ਨੇ, ਬਹੁਤ ਹੀ ਵੱਡਾ ਕੱਦ ਰੱਖਦੇ ਨੇ, ਵੱਡੇ ਕਦਾਵਰ ਆਗੂ ਨੇ।
ਧੰਨਵਾਦ ਸਰਦਾਰ,
ਇਹਨਾਂ ਦੇ ਕੋਲ ਬਹੁਤ ਹੀ ਵੱਡਾ ਇੱਕ ਵੋਟ ਬੈਂਕ ਹੈ ਜਿਹੜਾ ਸਿਆਸੀ ਨਿਰਣਾਇਕ ਭੂਮਿਕਾ ਜਿਹੜੀ ਹੈ, ਜਿੱਤ ਹਾਰ ਦੀ ਭੂਮਿਕਾ ਜਿਹੜੀ ਹੈ ਉਹ ਨਿਭਾ ਸਕਦਾ ਹੈ। ਇਹ ਕਿੰਗ ਮੇਕਰ ਨੇ। ਪਰ ਫਿਲਹਾਲ ਉਹਨਾਂ ਇਸ਼ਾਰੇ ਦੇ ਵਿੱਚ ਦੱਸ ਦਿੱਤਾ ਹੈ ਕਿ ਜਿਹੜੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਉਹਨਾਂ ਦੇ ਨਾਲ ਭਰਾਵਾਂ ਵਰਗੇ ਸੰਬੰਧ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹਾਈ ਕਮਾਂਡ ਵੱਲੋਂ ਜੇਕਰ ਇਹਨਾਂ ਨੂੰ ਇਹ ਇਸ਼ਾਰਾ ਹੋ ਗਿਆ ਕਿ ਖੁਸ਼ਹਾਲਪੁਰ ਜੀ ਆਪਣੀ ਮਰਜ਼ੀ ਕਰੋ, ਤਾਂ ਉਮੀਦ ਰੱਖੋ ਕਿ ਇਹ ਫਿਰ ਆਪਣੇ ਭਰਾ ਦੇ ਨਾਲ ਚੱਲਣਾ ਮੁਨਾਸਬ ਹੀ ਸਮਝਣਗੇ, ਇਦਾਂ ਹੀ ਲੱਗ ਰਿਹਾ। ਸੋ ਬਹੁਤ ਬਹੁਤ ਸ਼ੁਕਰੀਆ ਖੁਸ਼ਹਾਲਪੁਰ ਜੀ ਤੁਹਾਡਾ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.
ਧੰਨਵਾਦ ਸਰਦਾਰ ਸੁਖਪਾਲ ਸਿੰਘ ਜੀ, ਤੁਹਾਡੇ ਚੈਨਲ ਦਾ ਧੰਨਵਾਦ, NRI ਦਾ ਟੂਡੇ ਦਾ, ਔਰ ਤੁਹਾਡਾ ਵੀ ਧੰਨਵਾਦ, ਤੁਸੀਂ ਜਿਹੜਾ ਸਾਡੇ ਮੇਰੀ ਜਿਹੜੇ ਜਜ਼ਬਾਤਾਂ ਦੀ ਗੱਲ ਆ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।